ਚੂੜ ਜੱਟ ਦੇ ਘਰ ਦਾ ਮਤਲਬ ਇਹ ਬਲੱਡ ਲੈਣੇ ਆ, ਬਾਅਦ ਚ ਰੱਬੋਂ ਆਈਆਂ, ਰੱਬੋਂ ਤੋਂ ਬਾਅਦ ਦੇ ਵਿੱਚ ਜਾਗਰ ਹੋਣਾ ਕੋਲ, ਜਾਗਰੋਂ ਤੋਂ ਬਾਅਦ ਦੇ ਵਿੱਚ ਤਾਰੀ ਵਾਲੀ ਘੁੰਮ ਘੁਮਾ ਕੇ ਇਹ ਬ- ਮਰੇਲੇ ਆ ਗਈਆਂ।
ਹੂੰ ਹੂੰ ਹੂੰ
ਜਿਹੜਾ ਬਾਬਾ ਸ਼ਰੀਫ ਗੁੱਜਰ ਹੈ ਨਾ, ਪਾਕਿਸਤਾਨ ਦੇ ਵਿੱਚ ਬੈਠਾ ਸਾਹੀਵਾਲ ਦੇ ਵਿੱਚ, ਉਹ ਫਿਰੋਜ਼ਪੁਰੀ ਆ ਉਹ, ਉਹਨਾਂ ਕੋਲ ਬੱਕਰੀਆਂ ਸਾਰੀਆਂ ਇਸ ਨਸਲ ਦੀਆਂ।
ਹੂੰ ਹਾਂ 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 ਹਾਂ। ਹੂੰ
ਜ਼ਿਆਦਾ ਕਿ ਜਿਹੜੀਆਂ ਅੰਮ੍ਰਿਤਸਰ ਦੀ ਬੱਕਰੀਆਂ ਉਹਨਾਂ ਦੇ ਬੱਖ ਤੇ ਡੱਬ ਹੁੰਦਾ ਜਾਂ ਲਸਣ ਹੁੰਦਾ ਇਹਦੇ ਥੱਲੇ, ਜਿੱਦਾਂ ਆਹ ਲਸਣ ਆ ਇਹਦੇ, ਆਹ ਲਸਣ ਹੁੰਦੇ ਇਹ, ਇਹ ਨਿਸ਼ਾਨੀ ਜ਼ਿਆਦਾ ਕਰਕੇ ਇਹ ਹੁੰਦੀ ਜਾਂ ਬੱਖ ਤੇ ਡੱਬ ਹੁੰਦਾ ਆਹ ਵਾਲਾ।
ਹੂੰ ਅੱਛਾ,
ਅਸੀਂ ਗੁੜ ਦਾ ਕਾੜਾ ਬਣਾਉਂਦੇ ਆ, ਉਹ ਠੰਡਾ ਇਹਨੂੰ ਹੁੰਦਾ ਬੱਕਰੀ ਨੂੰ।
ਠੀਕ ਹੈ। ਇਹ ਆ ਬਈ ਦੁੱਧ ਵਾਲੀਆਂ ਬੱਕਰੀਆਂ।
ਚੋਕ ਚੱਡਾ ਬਿਲਕੁਲ ਇੰਨਾ ਕੁ ਬਣ ਜਾਣਾ ਇਹਨਾਂ ਦੇ।
ਅੱਛਾ,
ਹਾਂਜੀ ਆ ਲੈ।
ਠੀਕ ਹੈ। ਕੋਈ ਚਾਰ ਲੀਟਰ ਦੁੱਧ ਦਿੰਦੀ ਆ, ਕੋਈ ਪੰਜ ਦਿੰਦੀ ਆ ਨਾ, ਤਾਂ ਉਹਦੀ ਦੇਖਭਾਲ ਕਿਵੇਂ, ਕਿੰਨੀ ਕੁ ਖੁਰਾਕ ਦੇਣੀ ਚਾਹੀਦੀ ਆ ਦੁੱਧ ਦੇ ਅਕੋਰਡਿੰਗ?
ਹਾਂਜੀ, ਉਹਦੀ ਬੋਡੀ ਦੇ ਹਿਸਾਬ ਨਾਲ ਉਹ ਕੱਦ ਦੀ ਮੰਧਰੀ ਆ। ਹੁਣ ਆਹ ਬੱਕਰੀ ਦੇ ਵਿੱਤ ਘੱਟ ਆ, ਇਹ ਹੁਣ ਕਿਲੋ ਬੱਕਰੀ ਦਾਣੇ ਬੱਕਰੀ ਨਹੀਂ ਪਚਾ ਸਕਦੀ, ਠੀਕ ਹੈ ਨਾ।
ਹੂੰ ਠੀਕ ਹੈ।
ਜਿਹੜੀ ਬੱਕਰੀ ਕੱਦ ਕਾਠ ਵਾਲੀ ਪੂਰੀ, ਆਹ ਬੱਕਰੀ ਜਿੱਦਾਂ ਹੋ ਗਈ ਆ, ਆਹ ਬਾਹਰ ਖੜੀ ਬੱਕਰੀ ਜਿੱਦਾਂ ਆਹ ਬੱਕਰੀ ਕੱਦ ਕਾਠ ਵਾਲੀ ਆ, ਇਹ ਬੱਕਰੀ ਕਿਲੋ ਦਾਣੇ ਪਚਾ ਸਕਦੀ ਆ ਵਾਲੀ।
ਹਾਂ। ਹੂੰ ਅੱਛਾ।
ਤੇ ਦੇਖਭਾਲ ਭਾਜੀ ਜ਼ਿਆਦਾ ਕਰਕੇ ਉਹਦੀ ਇੱਕ ਜੇਰ, ਜੇਰ ਦਾ ਲਾਜ਼ਮੀ ਖਿਆਲ ਹੋਣਾ ਚਾਹੀਦਾ, ਕਿਉਂ ਪਸ਼ੂ ਖਾ ਜਾਂਦੇ ਆ।
ਹੂੰ ਹੂੰ ਵੀ ਇਹ ਆਪਣੇ।
ਇਹ ਕੱਟ ਬਾਈ ਪਤਾ ਗੱਲ ਕੀ ਆ, ਹੁਣ ਕਹਿਣ ਨੂੰ ਜੋ ਮਰਜ਼ੀ ਕਹੀ ਹੋਵੇ, ਇਹ ਕੱਟ ਚੱਲੇ ਆ ਅੰਮ੍ਰਿਤਸਰ ਤੋਂ।
ਹਾਂ
ਇਹ ਦੇਖੋ ਦੇਖੀ ਲੋਕਾਂ ਨੇ ਸਭ ਕੁਝ ਬਣਾਇਆ ਹੋਇਆ ਆਹ।
ਹਾਂ।
ਗੱਟ ਵੀ ਅੰਮ੍ਰਿਤਸਰੋਂ ਚੱਲੇ ਹੋਏ ਆ, ਗਾਨੀ ਵੀ ਅੰਮ੍ਰਿਤਸਰੋਂ ਚੱਲੀ ਹੋਈ ਆ ਤੇ ਕੱਟ ਵੀ ਅੰਮ੍ਰਿਤਸਰੋਂ ਚੱਲੇ ਹੋਏ ਆ। ਕੰਨ ਹੈਗੇ ਤਿੰਨ ਟਾਈਪ ਦੇ ਆ, ਵੱਡੇ ਹੱਥ ਤੇ ਰੱਖ ਕੇ ਇਹ
ਇਹ ਜਿਹੜੀਆਂ ਨਹੀਂ ਵੇਚਣੀਆਂ ਉਹਨਾਂ ਦੇ ਕੱਟ ਦਿੰਦੇ ਹੋ?
ਆਨੇ ਉਦਾਂ ਵੈਸੇ ਸ਼ੌਂਕ ਨਾਲ ਸਾਫਤੀ ਵੀ ਕਈਆਂ ਦੇ ਹੈਗੇ ਆ, ਜਾਣੀ ਕਿ ਇੱਦਾਂ ਪਸ਼ੂ ਜ਼ਿਆਦਾ ਕਰਕੇ ਫਿਰ ਜੇ ਰੱਖਿਆ ਹੋਵੇ ਨਾ ਤੇ ਵੇਚਣ ਤੋਂ ਬੰਦਾ ਬ- ਬਚ ਜਾਂਦੇ ਆ।
ਅੱਛਾ, ਸਾਬਤ ਵੀ ਬਾਜ ਜਾਂਦਾ।
ਹਾਂਜੀ,
ਬਾਈ ਅੱਜ ਦੀ ਵੀਡੀਓ ਵਿੱਚ ਨੂਰਮਹਿਲ ਵਾਲੇ ਬਾਈਆਂ ਦੀਆਂ ਬੱਕਰੀਆਂ ਦਿਖਾਉਂਦੇ ਆ ਤੁਹਾਨੂੰ। ਇਹਨਾਂ ਦਾ ਵੀ ਖਾਨਦਾਨੀ ਕੰਮ ਆ ਬਈ ਇਹ, ਤੇ ਅੱਜ ਇੱਥੇ ਇੰਦਗੜ੍ਹ ਪਹੁੰਚੇ ਸੀ ਬੱਕਰੀਆਂ ਲੈ ਕੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿੰਨਾ ਕੁ ਪੁਰਾਣਾ ਕੰਮ ਆ ਇਹ ਆਪਣਾ?
ਇਹ ਬਾਈ ਸਾਡਾ ਜੱਦੀ ਪੁਸ਼ਤ ਸਾਡਾ ਕੰਮ ਆ ਤੇ ਮਤਲਬ ਪੀੜ੍ਹੀ ਦਰ ਪੀੜ੍ਹੀ ਆ ਚਾਰਦੇ ਆ ਰਹੇ ਆ।
ਹੂੰ ਅੱਛਾ, ਤੇ ਕਿਹੜੀ ਨਸਲ ਰੱਖੀ ਹੋਈ ਆ ਬਾਈ?
ਇਹ ਬਾਈ ਅੰਮ੍ਰਿਤਸਰੀ ਪਿਓਰ ਜਿਹਨੂੰ ਬੀਤਲ ਕਹਿੰਦੇ ਆ, ਉਹ ਬੱਕਰੀਆਂ ਇਹ।
ਅੱਛਾ।
ਤੇ ਬਾਕੀ ਦੁੱਧ ਵਾਸਤੇ, ਸਨੱਖ ਵਾਸਤੇ ਤੇ ਬੱਚਿਆਂ ਦੇ ਹੱਕ ਨੂੰ ਸਾਰੀਆਂ ਗੱਲੀਆਂ ਪੂਰੀਆਂ ਜਿਹੜੀਆਂ ਅੰਮ੍ਰਿਤਸਰੀ ਨਸਲ ਕਹਿੰਦੇ ਜਿਹਨੂੰ ਬੀਤਲ ਆਪਾਂ ਪਿਓਰ, ਇਹ ਉਹ ਚੀਜ਼ ਹੈ ਜੀ।
ਹੂੰ
ਤੇ ਬਾਕੀ ਤੁਸੀਂ ਕੈਮਰਾ ਘੁਮਾ ਕੇ ਆਪ ਦੇਖ ਲਓ ਤੇ ਬਾਕੀ ਜੋ ਦੇਖਣ ਵਾਲਿਆਂ ਨੂੰ ਆਪੇ ਪਤਾ ਲੱਗ ਜਾਣਾ ਵੀ ਬੀਤਲ ਕਹਿੰਦੇ ਕਿਹਨੂੰ ਆ ਤੇ ਹੈ ਕਿਹੜੀਆਂ।
ਹੂੰ ਆ ਬੱਕਰਾ ਲਈ ਬਈ ਫੜ ਕੇ। ਉਹ ਬਈ ਜਿਵੇਂ ਆਪਣਾ ਨਾ ਬਲੱਡ ਲਾਈਨਾਂ ਚੱਲਦੀਆਂ ਹੁੰਦੀਆਂ ਨੇ, ਜਿਵੇਂ ਕੋਈ ਕਹਿੰਦਾ ਵੀ ਮੇਰੇ ਲਵੇ ਰੱਬੋ ਵਾਲੀ ਆ, ਮੇਰੇ ਲਵੇ ਜਹਾਂਗੀਰ ਵਾਲੀ ਆ, ਤਾਂ ਇਹ ਕਿਹੜੇ ਕਿਹੜੇ ਘਰੋਂ ਨੇ ਬੱਕਰੀਆਂ?
ਹਾਂਜੀ ਹਾਂ ਹਾਂਜੀ ਹਾਂਜੀ।
ਕਿਹੜੀ ਇਹ ਕਿਹੜੀ ਬਰੀਡ ਚੱਲਦੀ ਆ ਵੀ ਤੁਹਾਡੇ ਘਰੇ?
ਇਹ ਬਾਈ, ਹਾਂਜੀ, ਆਹ ਜਿਹੜਾ ਬਰੀਡ ਆ ਬਾਈ, ਇਸ ਗਾਂ ਚੂੜ ਜੱਟ ਸੀ ਢੋਟੀਆਂ ਦਾ, ਮਤਲਬ ਮਾਝੇ 'ਚ, ਇਹ ਉਹਦੇ ਘਰ ਦਾ ਜਾੜਾ ਜੀ ਇਹ।
ਹੂੰ ਹੂੰ ਅੱਛਾ।
ਤੇ ਬਾਅਦ ਦੇ ਵਿੱਚ ਇੱਥੇ ਰੱਬੋਂ ਆ ਗਿਆ, ਰੱਬੋਂ ਆਉਣ ਤੋਂ ਬਾਅਦ ਦੇ ਵਿੱਚ ਹਾਂਜੀ ਇਹ ਚੂੜ ਜਾਂ ਚੂੜ ਜੱਟ ਦੇ ਘਰ ਦਾ ਮਤਲਬ ਇਹ ਬਲੱਡ ਲੈਣੇ ਆ, ਬਾਅਦ ਚ ਰੱਬੋਂ ਆਈਆਂ, ਰੱਬੋਂ ਤੋਂ ਬਾਅਦ ਦੇ ਵਿੱਚ ਜਾਗਰ ਹੋਣਾ ਕੋਲ, ਜਾਗਰੋਂ ਤੋਂ ਬਾਅਦ ਦੇ ਵਿੱਚ ਤਾਰੀ ਵਾਲੀ ਘੁੰਮ ਘੁਮਾ ਕੇ ਇਹ ਬ- ਮਰੇਲੇ ਆ ਗਈਆਂ ਬੁੱਧੂ ਬੁੱਧੂ ਬਾਈ ਕੋਲ, ਤੇ ਬੁੱਧੂ ਦੇ ਘਰੋਂ ਇਹ ਬੱਚਾ ਲਿਆਂਦਾ ਹੋਇਆ ਸੀ।
ਹੂੰ ਅੱਛਾ, ਇਹ ਵੀ ਉਹੀ ਆ। ਠੀਕ ਆ। ਹੂੰ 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 ਬੁੱਧੂ ਕੋਲੇ। ਅੱਛਾ, ਬੁੱਧੂ ਦੇ ਘਰੋਂ ਲਿਆਂਦਾ ਹੋਇਆ।
ਹਾਂਜੀ
ਇਹ ਵੀ ਰੱਬੋ ਵਾਲੀ ਬਰੀਡ ਆ। ਇਹ
ਹਾਂਜੀ, ਰੱਬੋਂ ਵਾਲੀ ਮਤਲਬ ਮੇਨ ਤਾਂ ਚੂੜ ਜੱਟ ਦਾ ਨਾਂ ਆ ਵੀ ਰ- ਰੱਬੋਂ ਇੱਧਰ ਮਾਝੇ ਮਾਲਵੇ ਜਾ ਕੇ ਕਰਕੇ ਮਤਲਬ ਜਾਗਰ ਦਾ ਇਸ ਕਰਕੇ ਨਾਮ ਮੂਹਰੇ ਆਇਆ ਹੋਇਆ।
ਚੂੜ ਜੱਟ। ਹੂੰ ਅੱਛਾ, ਉਹ ਇਹ ਚੂੜ ਜੱਟ ਵਾਲਿਆਂ ਦੀ ਆ।
ਹਾਂ, ਚੂੜ ਜੱਟ ਦੀ ਜਿਹੜੇ ਮਾਝੇ ਦੀਆਂ ਬ- ਬੱਕਰੀਆਂ ਸੀਗੀਆਂ, ਉਹ ਪਹਿਲਾਂ ਲੁਧਿਆਣੇ ਦੁੱਧ ਪਾਉਣ ਆਏ ਸੀ, ਉੱਥੋਂ ਚੱਲਦੀਆਂ ਬੱਕਰੀਆਂ ਇੱਥੇ ਤੱਕ ਆਈਆਂ ਹੋਈਆਂ।
ਠੀਕ ਹੈ। ਹੂੰ
ਤੇ
ਹਾਂ, ਉਦੋਂ ਉਦੋਂ ਦੁੱਧ ਨੇੜੇ ਤੇੜੇ ਵਿਕਦਾ ਨਹੀਂ ਸੀ ਨਾ, ਵੀ ਵੱਡੇ ਸ਼ਹਿਰਾਂ 'ਚ ਵਿਕਦਾ ਸੀ।
ਹਾਂਜੀ, ਉਸ ਟਾਈਮ ਦੁੱਧ ਦਾ ਰੇਟ ਘੱਟ ਸੀ ਉੱਥੇ, ਤਾਂ ਉਹ ਦੁੱਧ ਪਾਣ ਇੱਥੇ ਲੁਧਿਆਣੇ ਆਉਂਦੇ ਸੀ, ਫਗਵਾੜੇ ਆਉਂਦੇ ਸੀਗੇ, ਤਾਂ ਬਿਰਕੀ ਆਉਂਦੇ ਸੀ ਤੇ ਆਪਣੇ ਹਰੀਆਬਾਦ, ਇਹ ਇਹਨਾਂ ਸਾਡੇ ਦੁਆਬੇ 'ਚ।
ਹੂੰ ਹੂੰ
ਉੱਥੋਂ ਬਾਅਦ ਦੇ ਲੁਧਿਆਣੇ ਆਏ ਉਹ।
ਅੱਛਾ।
ਤੇ ਇਸ ਟਾਈਮ ਇਹ ਬੱਕਰੇ ਦੀ ਉਮਰ ਹੈਗੀ ਆ ਵੀਹ ਮਹੀਨੇ ਤੋਂ ਸੱਤ ਦਿਨ ਦੀ ਤੇ ਚਾਰ ਦੰਦ ਆ ਇਹ, ਆਹ ਦੇਖ ਸਕਦੇ ਜੀ।
ਹੂੰ ਅੱਛਾ, ਚਾਰ ਦੰਦ ਹੈ। ਹੂੰ ਅੱਛਾ, ਉਹ ਬੱਕਰੀਆਂ ਵੀ ਦੁੱਧ ਖਾਤਰ ਉਰੇ ਆਈਆਂ ਹੋਈਆਂ ਸੀ ਲੁਧਿਆਣੇ?
ਹਾਂਜੀ
ਜਿਹੜੀਆਂ ਉਹਨਾਂ ਦੀਆਂ ਬੱਕਰੀਆਂ ਸੀ ਵੀ ਉਹ ਦੁੱਧ ਖਾਤਰ ਉਰੇ ਲੁਧਿਆਣੇ ਆਈਆਂ ਹੋਈਆਂ ਸੀ ਹੈਂ।
ਹਾਂਜੀ ਹਾਂਜੀ
ਠੀਕ ਆ, ਉੱਥੋਂ ਫਿਰ ਰੱਬੋ ਵਾਲਿਆਂ ਕੋਲ ਬਾਗ ਚਲੀਆਂ ਗਈਆਂ।
ਹਾਂਜੀ, ਰੱਬੋਂ ਕੋ ਓਕੇ, ਉਹਨਾਂ ਦੇ ਯਾਰੀ ਦੋਸਤ ਸੀਗੇ ਚੂੜ ਜੱਟ ਦੀ, ਫਿਰ ਰੱਬੋਂ ਕੋ ਆਈਆਂ, ਰੱਬੋਂ ਦੇ ਕੋਲ ਬਾਅਦ ਦੇ ਵਿੱਚ ਤਾਰੀ ਕੋਲ ਆਈਆਂ, ਤਾਰੀ ਤੋਂ ਇੱਦਾਂ ਮਤਲਬ ਗਾਂ ਦੀ ਗਾਂ ਮਤਲਬ ਦੂਜੇ ਕੋ ਬੁੱਧੂ ਕੋ ਆਈਆਂ ਮਰੇਲੇ ਵਾਲੇ ਕੋ।
ਹੂੰ ਇਹ ਹੁਣ ਬੁੱਧੂ ਦੇ ਘਰ ਦਾ ਬੱਚਾ ਕਿੱਡਾ ਕੁ ਲੈਤਾ ਸੀ ਬਈ ਇਹ?
ਇਹ ਬਾਈ ਅਸੀਂ ਮਤਲਬ ਕੋਈ ਲਿਆ ਸੀਗਾ ਸਾਢੇ ਛੇ ਮਹੀਨੇ ਸੀਗਾ ਇਹ।
ਅੱਛਾ, ਹਾਈਟ ਹੁਣ ਕਿੰਨੀ ਕਰ ਗਿਆ?
ਹਾਂਜੀ, ਇਹ ਇਸ ਟਾਈਮ ਪੰਤਾਲੀ ਹੈ ਜੀ, ਸਵੇਰੇ ਵੀ ਨਾਪੀ ਆ, ਰਾਜੂ ਬਾਈ ਦੀ ਵੀ ਗਰੁੱਪ ਤੇ ਵੀਡੀਓ ਆਈ ਹੋਈ ਆ।
ਅੱਛਾ।
ਤੇ ਇਸ ਟਾਈਮ ਪੰਤਾਲੀ ਇੰਚ ਦੀ ਹਾਈਟ ਆ, ਤੇ ਚਲੋ ਉੱਚਾ ਨੀਵਾਂ ਥਾਂ ਕਰਕੇ ਛਾਂ ਤੋਂ ਮਤਲਬ ਅੱਧਾ ਇੰਚ ਉੱਪਰ ਥੱਲੇ ਹੋਊਗੀ।
ਹੂੰ ਹੂੰ ਉੱਚਾ ਨੀਵਾਂ ਥਾਂ ਜਾਣਾ, ਬਾਕੀ ਮੂੰਹ ਮੱਥੇ ਦਾ ਚੰਗਾ।
ਹਾਂ ਹਾਂਜੀ ਹਾਂਜੀ।
ਤੇ ਆਹ ਗਾਨੀਆਂ ਬਾਰੇ ਬਈ ਇਹ ਕਿੱਥੋਂ ਲਿਆਂਦੀਆਂ?
ਗਾਨੀਆਂ ਬਾਈ ਇਹ ਪਾਕਿਸਤਾਨ ਦੀਆਂ ਗਾਨੀਆਂ, ਤੇ ਮੈਂ ਇਸ ਟਾਈਮ ਕਤਰ ਵਿੱਚ ਰਹਿ ਰਿਹਾ, ਉੱਥੋਂ ਮੇਰੇ ਯਾਰ ਦੋਸਤ ਹੈਗੇ ਆ ਬੰਦੇ ਪਾਕਿਸਤਾਨ ਦੇ, ਉਹ ਫਿਰ ਮੈਨੂੰ, ਮੈਂ ਕਤਰ ਵਿੱਚ ਰਹਿੰਦਾ ਵੈਸੇ, ਪਿੰਡ ਮੈਂ ਨੂਰ, ਮੈਂ ਬਾਹਰ ਰਹਿੰਦੇ ਮਤਲਬ ਬਾਹਰ ਕਤਰ 'ਚ ਰਹਿੰਦਾ ਮੈਂ, ਆਪਣੇ ਯਾਰ ਦੋਸਤ ਫਿਰ ਉਹ ਸਾਨੂੰ ਇੱਦਾਂ ਮਤਲਬ ਗਾਨੀਆਂ ਲਿਆ ਕੇ ਦੇ ਦਿੰਦੇ ਆ।
ਹੂੰ ਹੈ, ਤੁਸੀਂ ਕਿੱਥੇ ਰਹਿੰਦੇ ਹੋ? ਕਾਤਰ, ਠੀਕ ਹੈ। ਅੱਛਾ। ਹੂੰ ਅੱਛਾ, ਠੀਕ ਹੈ। ਬਾਹਰੋਂ ਉੱਥੋਂ ਪਾਕਿਸਤਾਨ ਤੋਂ ਮੰਗਾਈਆਂ ਹੋਈਆਂ ਨੇ।
ਆ ਪਾਕਿਸਤਾਨ 'ਚ ਮੰਗਾਈਆਂ ਹੋਈਆਂ ਇਹ।
ਹੂੰ ਉੱਥੋਂ ਬਾਈ ਕਿੰਨੇ ਕੁ ਰੁਪਈਆਂ ਦੀ ਆ ਜਾਂਦੀ ਹੈ ਗਾਨੀ ਇਹ?
ਉੱਥੋਂ ਬਾਈ ਕੋਈ ਤਿੰਨ ਹਜ਼ਾਰ ਦੀ, ਕੋਈ ਪੈਂਤੀ ਸੌ ਦੀ, ਕੋਈ ਪੰਜ ਹਜ਼ਾਰ ਤੱਕ ਗਾਨੀਆਂ ਵੀ ਆ।
ਆਹ ਕਿੰਨੇ ਕਿੰਨੇ ਵਾਲੀਆਂ ਨੇ?
ਇਹ ਬਾਈ ਇਹਦੇ ਵਿੱਚ ਕੋਈ ਪੈਂਤੀ ਅਠਾਈ ਸੌ ਵਾਲੀਆਂ ਵੀ ਵਿੱਚ, ਤਿੰਨ ਹਜ਼ਾਰ ਵਾਲੀਆਂ ਵੀ ਆ।
ਅੱਛਾ, ਵੀ ਆਹ ਬੱਕਰੇ ਦੇ ਗਲ 'ਚ ਹੈਗਾ ਛੇ ਸੱਤ ਹਜ਼ਾਰ ਰੁਪਈਆ।
ਹਾਂਜੀ ਹੈਗਾ।
ਠੀਕ ਹੈ। ਇੱਕ ਉੱਗੇ ਘੁੱਗਿਆ ਉਧਰ ਹੀ ਬਣਦੀਆਂ ਨੇ ਹਨਾ।
ਇਹ ਸਭ ਕੁਝ ਉਧਰ ਉਧਰ ਹੀ, ਸਭ ਕੁਝ ਸਭ ਕੁਝ ਉਧਰ ਲੱਗਾ, ਤਾਰ ਹੀ ਥੱਲੇ ਪਾਈ ਹੈ ਜੀ ਮਰੂੜੀ ਦੇਣ ਵਾਸਤੇ ਇਕੱਲੀ।
ਅੱਛਾ, ਤਾਰ ਆਪਾਂ ਪਾਈ ਹੈ ਇਕੱਲੀ, ਬਾਕੀ ਸਾਰਾ ਕੁਝ ਉਧਰ ਆ।
ਤਾਰ ਹੀ ਮਤਲਬ ਮਰੂੜੀ ਦੇਣ ਬਸ, ਬਾਕੀ ਤਾਰ ਉਧਰ ਦਾ ਹੀ ਹੈ।
ਇਹ ਚਾਮੜਾ ਕਾਹਦਾ ਹੁੰਦਾ ਬਈ ਜਿਹੜਾ ਹੁੰਦਾ?
ਚਮੜਾ ਬਾਈ ਕੋਈ ਕਿਸੇ ਗਾਨੀ ਨੂੰ ਬੱਕਰੇ ਦਾ ਲੱਗਾ ਹੋਇਆ, ਕਿਸੇ ਨੂੰ ਗੋਕੇ ਦਾ, ਕਿਸੇ ਦਾ ਮਹਿਰੂ ਲੱਗਾ ਹੋਇਆ, ਤੇ ਇਹਦੇ ਤਿੰਨ ਤਰ੍ਹਾਂ ਤਿੰਨ ਪ੍ਰਕਾਰ ਦੇ ਚਮੜੇ ਲੱਗੇ ਹੋਏ ਆ।
ਹੂੰ ਹੂੰ ਠੀਕ ਆ। ਤੇ ਇਹ ਤੋਂ ਝੋਲੀਆਂ ਲੈ ਲੀਆਂ?
ਹਾਂਜੀ,
ਇਹ ਤੋਂ ਝੋਲੀਆਂ ਲੈ ਲੀਆਂ ਬੱਕਰੀਆਂ ਦੇ ਛੱਡਤਾ ਇਹ?
ਝੋਲੀਆਂ ਲੈ ਲਈਆਂ, ਬੱਚੇ ਇਹਨਾਂ ਦੇ ਘਰ ਆ, ਉਹ ਦੋ ਨਾਲ ਆਏ ਹੋਏ ਆ।
ਦੋ ਬੱਚੇ ਦਿਖਾਈ ਜਿਹੜੇ ਨਾਲ ਆਏ ਹੋਇਆ, ਬੱਚੇ ਲਈ ਫੜ ਕੇ
ਆ ਲਿਆ ਇਹ
ਫੜੀ ਬਈ।
ਦੋ, ਦੂਜਾ ਫੜ ਕੇ ਲਿਆ।
ਜਿਹੜੀਆਂ ਬਈ ਤੁਹਾਡੇ ਦਾਦੇ ਪੜਦਾਦਿਆਂ ਕੋਲ ਹੁੰਦੀਆਂ ਸੀ ਉਹ ਕਹੀਆਂ ਜਿਹੀਆਂ ਬੱਕਰੀਆਂ ਹੁੰਦੀਆਂ ਸੀ, ਕਾਲੀਆਂ ਹੁੰਦੀਆਂ ਸੀ?
ਨਹੀਂ ਜੀ, ਉਹ ਡੱਬੀਆਂ ਕੁਛ ਹੋ ਸੀਗੀਆਂ।
ਹਾਂ।
ਇਹ ਆਹ ਬੱਚੇ ਬਾਈ ਇਹਦੇ।
ਅੱਛਾ, ਇਹ ਆ ਬੱਕਰੇ ਦੇ ਨੇ।
ਹਾਂਜੀ, ਆਹ ਬੱਚੇ ਇਹਦੇ।
ਹੂੰ ਇਹਨਾਂ ਇਹਦੀ ਮਾਂ ਹੈਗੀ ਇਹਨਾਂ ਦੀ?
ਇਹਨਾਂ ਦੀ ਮਾਂ ਘਰ ਆ।
ਘਰੇ ਆ।
ਹਾਂਜੀ ਘਰ ਆ ਉਹਦੀ ਮਤਲਬ।
ਇਹ ਅਲੱਗ-ਅਲੱਗ ਦੇ ਨੇ ਕਿ ਇੱਕ ਬੱਕਰੀ ਦੇ ਨੇ?
ਨਹੀਂ, ਇਹ ਦੋਨੇ ਭਰਾ ਇਹ ਇੱਕੋ ਹੀ ਬੱਕਰੀ ਦੇ ਆ।
ਦੋਨੇ ਬੱਕਰੀ ਦੇ ਤੇ ਹੈ।
ਦੋਨੇ ਬੱਕਰੇ ਇੱਕੋ ਹੀ ਬੱਕਰੀ ਦੇ ਆ ਤੇ ਇਸੇ ਬੱਕਰੇ ਦੇ ਆ।
ਠੀਕ ਹੈ। ਇਹਨਾਂ ਨੂੰ ਸੇਲ ਕਰੋਗੇ ਕਿ ਰੱਖੋਗੇ ਘਰੇ?
ਹਾਂ, ਇਹ ਇਹ ਵੇਚਣ ਵਾਸਤੇ ਇਹ ਲੈ ਸਕਦਾ ਕੋਈ।
ਅੱਛਾ, ਕੋਈ ਵੀ ਲੈ ਸਕਦਾ ਹੈ। ਕੀ ਕੀ ਰੇਟ ਦਾ ਬੱਚਾ ਵੇਚਦੇ ਹੋ ਬਾਈ?
ਉਹ ਤਾਂ ਬਾਈ ਚਲੋ ਹੁਣ ਜਦੋਂ ਕੋਈ ਪੈਸੇ ਭਰਨ ਵਾਲਾ ਹੁੰਦਾ ਕੋਈ ਬੰਦਾ, ਉਸ ਤਰ੍ਹਾਂ ਦਿੱਤਾ ਜਾਂਦਾ।
ਹੂੰ ਅੱਛਾ ਵੀ ਉਹ ਚੰਗੇ ਬੰਦੇ ਨੂੰ ਵੇਚਦੇ ਹੋ ਵੀ ਜਿਹੜਾ ਸ਼ੌਂਕ ਨੂੰ ਲਊ।
ਨਾ ਨਾ ਲੈ ਭਾਵੇਂ ਤੁਸੀਂ ਲੈ ਜਾਓ, ਕਿਹੜੀ ਗੱਲ ਆ।
ਐ ਵੀ ਪੈਸੇ ਦਿਓ।
ਹਾਂ ਹਾਂ ਤਾਂ ਪੈਸਿਆਂ ਨੂੰ ਵੇਚਣਾ, ਜਿਹੜਾ ਕੋਈ ਪੈਸੇ ਭਰ ਦੂਗਾ ਲੈ ਜਾ ਸਕਦਾ।
ਠੀਕ ਹੈ। ਕਿੰਨੇ ਕ ਪੈਸੇ ਬਈ, ਕਿੰਨੇ ਕ ਦਾ ਬੱਚਾ ਹੁੰਦਾ ਇੱਕ?
ਬੱਚਾ ਤਾਂ ਭਾਜੀ ਵੀਹ ਹਜ਼ਾਰ ਦੇ ਵੀ ਆ, ਤੀਹ ਹਜ਼ਾਰ ਦੇ ਵੀ ਆ, ਤੇ ਲੋਕੀ ਪੰਜ ਪੰਜ ਲੱਖ ਦੇ ਲੋਕਾਂ ਨੇ ਬੱਕਰੇ ਵੇਚੇ ਹੋਏ ਆ।
ਅੱਛਾ। ਹੂੰ।
ਤਾਂ ਅਸੀਂ ਤਾਂ ਫੇਰ ਵੀ ਬੱਚੇ ਦਾ ਮੁੱਲ ਤਾਂ ਬੱਚਿਆਂ ਵਾਲਾ ਹੀ ਮੰਗਣਾ, ਸਹੀ ਹੈ ਨਾ।
ਅੱਛਾ, ਠੀਕ ਹੈ।
ਹੁਣ ਵੱਡੇ ਛੋਟੇ ਬੱਚੇ ਦਾ ਵੱਡੇ ਬੱਕਰੇ ਦੇ ਨਾਲ ਤਾਂ ਮੁੱਲ ਅਸੀਂ ਨਹੀਂ ਮੰਗ ਸਕਦੇ।
ਹੂੰ। ਲੈ ਬੱਕਰੀਆਂ ਦਿਖਾਇਓ ਬਈ ਤੁਹਾਡੀਆਂ ਕੋਈ।
ਆਹ ਆਹ ਲੋਹੀ ਪੱਟ ਫੜ ਕੇ ਭਾਲੀ ਆ।
ਬੱਕਰੀਆਂ ਤਾਂ ਸਾਰੀਆਂ ਘਰ ਦੀਆਂ ਨੇ ਹਨਾ ਬਈ?
ਹਾਂ ਸਾਰੀਆਂ ਘਰ ਦੀਆਂ ਵੈਸੇ।
ਇਹ ਤਾਂ ਨਹੀਂ ਬਾਹਰੋਂ ਲੈਤੀਆਂ?
ਨਹੀਂ ਨਹੀਂ ਬਾਹਰੋਂ ਕਹਿੰਦੇ ਸਾਰੀਆਂ ਘਰ ਦੀਆਂ, ਸਾਰੀਆਂ ਘਰ ਦੀਆਂ ਪਾਲੀਆਂ ਹੋਈਆਂ।
ਅੱਛਾ, ਘਰ ਦੀਆਂ ਪਾਲੀਆਂ ਹੋਈਆਂ।
ਇਹ ਆਹ ਗੱਭਣ ਆ ਸਾਢੇ ਤਿੰਨਾਂ ਦੀ।
ਸਾਢੇ ਤਿੰਨਾਂ ਦੀਆਂ ਹੈ। ਹੂੰ। ਇਹ ਲੋਹੀ ਹੈ। ਇਹ ਵੀ ਬਰੀਡ ਉਹੀ ਰੱਬੋ ਵਾਲੀ ਆ ਗਈ ਕਿ ਤੁਹਾਡੇ ਲਵੇ ਅਲੱਗ ਆ?
ਹਾਂ ਇਹ ਉਹੀ ਉਹੀ ਸਾਰੀ ਸਾਰੀ ਉਹੀ ਆ।
ਅੱਛਾ। ਫਿਰ ਇਹ ਤੁਹਾਡੇ ਲਵੇ, ਇਹ ਤਾਂ ਬੁੱਧੂ ਤੋਂ ਤੁਸੀਂ ਬੱਕਰਾ ਲੈਤਾ, ਇਹ ਬੱਕਰੀਆਂ ਕਿਵੇਂ ਆਈਆਂ ਤੁਹਾਡੇ ਲਵੇ?
ਹਾਂਜੀ। ਇਹ ਬੱਕਰੀਆਂ ਜਦੋਂ ਪਹਿਲਾਂ ਇਹ ਸਾਡੇ ਇੱਧਰ ਲੁਧਿਆਣੇ ਵਿੱਚ ਆਏ ਸੀ ਦੁੱਧ ਪਾਣ ਆਪਣੇ ਫਗਵਾੜੇ ਸ਼ਹਿਰ, ਇਹ ਉਹਦੀਆਂ।
ਹਾਂ, ਠੀਕ ਹੈ। ਅੱਛਾ, ਉਦੋਂ ਦੀਆਂ ਨੇ, ਤੁਹਾਡੇ ਦਾਦਿਆਂ ਨੇ ਲੈ ਲਈਆਂ ਮੰਨ ਕੇ ਚਲੋ।
ਹਾਂਜੀ ਹਾਂਜੀ ਗਾਹਾਂ ਦੀਆਂ ਸਾਡੀ ਅੱਧਾ ਪੀੜ੍ਹੀ ਦਾ ਤੁਰੀਆਂ ਆਉਂਦੀਆਂ ਨੇ ਬੱਕਰੀਆਂ।
ਹੂੰ
ਬਾਕੀ ਕੋਈ ਲਾਲ ਆ ਵਿੱਚ, ਕਾਲੀਆਂ ਵਿੱਚ, ਤੇ ਇੱਕ ਪਾਠ ਉਹਦੇ ਬੱਖ ਤੇ ਡਾਬਿਆ ਉਹਦੇ ਉਹ ਲੈਂਸ ਉੱਪਰ ਚੜੀ।
ਹੂੰ। ਅੱਛਾ, ਇਹਨਾਂ ਦੀ ਹਾਈਟ ਕਿੰਨੀ ਕਿੰਨੀ ਕੁ ਹੋਊ ਬਈ, ਹਾਈਟ ਬੱਕਰੀਆਂ ਦੀ?
ਹਾਂਜੀ ਹਾਈਟ ਬਸ ਸਾਹਮਣੇ ਕੋਈ ਮੀਡੀਅਮ ਹੁੰਦੀ, ਕੋਈ ਉੱਪਰ ਥੱਲੇ ਹੁੰਦੀ ਆ ਹਾਈਟ। ਬਾਕੀ ਤਾਂ ਹੁੰਦੀ ਆ ਕੋਈ ਜਿੱਦਾਂ ਦੀ ਮਾਂ ਤੇ ਜਾਂਦੀ ਜ਼ਿਆਦਾ ਕਰਕੇ ਪਸ਼ੂ, ਮਾਂ ਜਿਹਦੀ ਕੋਈ ਹਾਈਟ ਚੰਗੀ ਉਹ ਮਾਂ ਹਾਈਟ ਉਹਦੇ ਉਹਦੇ ਮੁਤਾਬਕ ਚੱਲ ਜਾਂਦੀ ਆ।
ਅੱਛਾ। ਹੂੰ।
ਤੇ ਕੱਦ ਵੀ ਸ਼ੱਕਰ ਦੇ ਛੋਟੇ ਹੈਗੇ ਆ ਤਾਂ ਲੇਕਿਨ ਦੁੱਧ ਨੂੰ ਵਧੀਆ ਬੱਕਰੀਆਂ ਇਹ।
ਹਾਂ, ਦੁੱਧ ਨੂੰ ਚੰਗੇ ਨੇ ਹੈ। ਠੀਕ ਹੈ। ਇਹ ਕਾਲੀ ਡੱਬੀ ਜੀ ਹੈਗੇ ਨਾ, ਇਹਦੇ ਬੱਚੇ ਹੈਗੇ ਮਾੜੇ ਮਾੜੇ।
ਹਾਂਜੀ। ਜ਼ਿਆਦਾ ਕਿ ਜਿਹੜੀਆਂ ਅੰਮ੍ਰਿਤਸਰ ਦੀ ਬੱਕਰੀਆਂ ਨੇ ਉਹਦੇ ਬੱਖ ਤੇ ਡੱਬ ਹੁੰਦਾ ਜਾਂ ਲਸਣ ਹੁੰਦਾ ਇਹਦੇ ਥੱਲੇ, ਜਿੱਦਾਂ ਆਹ ਲਸਣ ਆ ਇਹਦੇ, ਆਹ ਲਸਣ ਹੁੰਦੇ ਇਹ ਇਹ ਨਿਸ਼ਾਨੀ ਜ਼ਿਆਦਾ ਕਰਕੇ ਇਹ ਹੁੰਦੀ ਜਾਂ ਬੱਖ ਤੇ ਡੱਬ ਹੁੰਦਾ ਆਹ ਵਾਲਾ।
ਹੂੰ। ਅੱਛਾ, ਜਾਂ ਇਹ ਹੁੰਦਾ ਹੈ ਕਿਹੜੀ ਅੰਬਰਸਰੀ ਆ।
ਹਾਂਜੀ ਹਾਂਜੀ। ਜਿਹੜਾ ਬਾਬਾ ਸ਼ਰੀਫ ਗੁੱਜਰ ਹੈ ਨਾ ਪਾਕਿਸਤਾਨ ਦੇ ਵਿੱਚ ਬੈਠਾ ਸਾਹੀਵਾਲ ਦੇ ਵਿੱਚ, ਉਹ ਫਿਰੋਜ਼ਪੁਰੀ ਆ ਉਹ, ਉਹਨਾਂ ਕੋਲ ਬੱਕਰੀਆਂ ਸਾਰੀਆਂ ਇਸ ਨਸਲ ਦੀਆਂ।
ਹੂੰ। ਹਾਂ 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 ਹਾਂ। ਹੂੰ।
ਆਹ ਬੱਕਰੀਆਂ ਉਹਦੇ ਕੋਲ ਬਾਬਾ ਸ਼ਰੀਫ ਕੋਲ, ਉਹ ਲਸਣ ਉਹਨਾਂ ਦੇ ਲਾਜ਼ਮੀ ਆ ਉਹਨਾਂ ਦੇ, ਆਹ ਲਸਣ ਆ।
ਠੀਕ ਹੈ। ਇਹ ਬੱਕਰੀਆਂ ਨੇ। ਹੂੰ ਹੂੰ। ਇਹ ਵੀ ਉਹਨਾਂ ਦੇ ਉਹ ਚੋਂ ਆ ਗਏ ਹੈ, ਸਾਹੀਵਾਲ ਵਾਲੀਆਂ।
ਹਾਂਜੀ ਇੱਥੋਂ ਇੱਧਰੋਂ ਗਈਆਂ ਹੋਈਆਂ। ਉਹ ਦੂਜੀ ਬੱਕਰੀ ਫੜ ਗਿਆ, ਬੱਲੀ ਆ, ਆਹ ਬੱਲੀ ਆ ਗਈ ਪਾਲੀ ਨਾਲ ਦੀ।
ਹੁਣ ਕਿੰਨੀਆਂ ਕੁ ਬੱਕਰੀਆਂ ਨੇ ਬਈ ਸਾਰੀਆਂ?
ਹੋਏ ਕੁਛ ਹੋਣੀਆਂ ਕੋਈ ਤੀਹਾਂ ਕੁ ਦੇ ਲਾਗੇ ਹੋਣੀਆਂ।
ਘਰੇ ਅਲੱਗ ਨੇ?
ਹਾਂਜੀ ਤੀਹ ਪੈਂਤੀ।
ਘਰੇ ਵੀ ਹੋਣਗੀਆਂ, ਕੋਰੀ ਲੈ ਆਏ ਸਾਰੀਆਂ ਬਈ?
ਹਾਂਜੀ ਘਰ ਹੋਰ ਵੀ ਹੈਗੀਆਂ, ਇਹ ਤਾਂ ਸਿਰਫ ਗੱਡੀ ਛੋਟੀ ਕਰਕੇ ਇੰਨੀ ਕੁ ਲੈ ਕੇ ਆਏ ਆ।
ਘਰੇ ਹੈਗੀਆਂ? ਅੱਛਾ, ਠੀਕ ਹੈ।
ਤੇ ਬਾਕੀ ਇਹ ਆਹਦੀ ਪੱਟ 'ਚ ਵੜ ਗਿਆ ਨਾਗ ਵਿੱਚੋਂ ਨਾਗਰੀ ਗੱਡੀ ਆਪਣੀ।
ਹੂੰ।
ਆਹ ਮਾਮਾ ਧੀਆਂ ਇਹ।
ਅੱਛਾ, ਮਾਵਾਂ ਧੀਆਂ ਨੇ ਇਹ।
ਹਾਂਜੀ।
ਇਹ ਬਈ ਕਾਲੀ ਆ, ਇਹ ਨਾਗਰੀ ਆ ਗਈ, ਇਹ ਕਿਵੇਂ?
ਇਹ ਤਾਂ ਕੋਈ ਪਿਛੋਕੜ ਤੇ ਲੈ ਜਾਂਦੀ ਆ ਕੋਈ ਪਿੱਛ।
ਅੱਛਾ, ਪਿਛੋਕੜ ਤੇ ਲੈ ਗਈ।
ਹਾਂਜੀ ਇਹ ਮਾਵਾਂ ਧੀਆਂ ਇਹ
ਹੂੰ। ਗਾਨੀਆਂ ਇਹਨਾਂ ਦੇ ਵੀ ਪਾਕਿਸਤਾਨ ਵਾਲੀਆਂ ਨੇ ਸਾਰੀਆਂ ਹਨਾ।
ਸਾਰੀ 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 ਟੋਟਲ ਪਾਕਿਸਤਾਨ ਜਿੰਨੀ ਸਾਰੀਆਂ ਬੱਕਰੀਆਂ ਟੋਟਲ ਪਾਕਿਸਤਾਨੀ ਗਾਨੀਆਂ।
ਠੀਕ ਹੈ। ਇਹ ਕਿੰਨੇ ਟਾਈਮ ਦੀ ਹੋ ਗਈ ਪੱਠ ਬਈ?
ਇਹ ਦੋ ਦੰਦ ਹੋਈ ਇਸ ਟਾਈਮ, ਇਹ ਸੋਲਾਂ ਮਹੀਨੇ ਦੀ ਆ।
ਅੱਛਾ, ਦੋ ਦੰਦ ਹੋਈ ਆ। ਹੂੰ। ਇਹ ਮਾਂ ਜਿੱਡਾ ਕਰ ਗਈ ਕੱਦ ਹੈ ਨਾ।
ਹਾਂਜੀ ਬਸ ਇਹ
ਹੂੰ। ਇਹ ਇਹ ਕੱਦ ਜ਼ਿਆਦੇ ਕਰੂ।
ਇਹ ਤਾਂ ਕਰੂਗੀ ਤਾਂ, ਬਾਕੀ ਦੁੱਧ ਦੀ ਗੱਲ ਹੁੰਦੀ ਆ।
ਹੂੰ। ਬੱਕਰੇ ਕਿਹੜਾ ਕਿਹੜਾ ਛੱਡਿਆ ਸੀ ਇਹ ਤੇ?
ਇਹਨਾਂ ਇਹਨਾਂ ਦੂਜਾ ਬੱਕਰਾ ਕਾਲਾ ਸਾਡੇ ਕੋਲ ਪਹਿਲਾਂ ਵੱਡਾ ਮਰ ਗਿਆ।
ਅੱਛਾ, ਉਹਦੀ ਪੱਠ ਹੈ ਇਹ।
ਹਾਂਜੀ ਉਹ ਵੀ ਉਹ ਵੀ ਇਸ ਜੜ ਦਾ ਬੱਕਰਾ।
ਠੀਕ ਹੈ।
ਹਾਂਜੀ
ਇਹ ਕ੍ਰੋਸ ਸੀ, ਇਹ ਇਹ ਜਿਹੜੀ ਪੱਠ ਹੈ ਉਹਦੀ ਹੈ ਬੱਕਰੇ ਦੀ ਜਿਹੜਾ ਮਰ ਗਿਆ।
ਹਾਂਜੀ ਜਿਹੜਾ ਮਰ ਗਿਆ ਉਹਦੀ ਕਾਲੇ ਦੀ।
ਹੂੰ।
ਇਹ ਥਣ ਲੇਵੇ ਦੀਆਂ ਜੀ ਇਹ।
ਹੂੰ, ਠੀਕ ਹੈ। ਇਹ ਆ ਬਈ ਦੁੱਧ ਵਾਲੀਆਂ ਬੱਕਰੀਆਂ ਦੇ ਥਣ ਹੈ।
ਹਾਂਜੀ, ਪਿੱਛੋਂ ਪਿੱਛੋਂ ਦਿਖਾਓ, ਮਾਸ ਪੂਰੀਆਂ ਨਹੀਂ ਹੈਗੀਆਂ, ਇਹਦਾ ਚੋਕ ਚੱਡਾ ਬਿਲਕੁਲ ਇੰਨਾ ਕੁ ਬਣ ਜਾਣਾ ਇਹਨਾਂ ਦਾ।
ਹੂੰ, ਅੱਛਾ,
ਹਾਂਜੀ ਆ ਲੈ
ਠੀਕ ਹੈ। ਫਿਰ ਸੂਏ ਬਾਈ ਕਿੰਨੇ ਲੈਣੇ ਹੋ ਸਾਲ ਚ?
ਸਾਲ ਇੱਕੋ ਹੀ।
ਇੱਕ।
ਹਾਂ, ਕੋਈ ਚੋਰੀ ਬੱਕਰੀ ਲੱਗ ਜਾਵੇ ਗੱਲ ਵੱਖਰੀ ਹੈ, ਨਹੀਂ ਤਾਂ ਇੱਕੋ ਹੀ।
ਕਿਹੜੀ ਰੁੱਤ 'ਚ ਗੱਭਣ ਕਰਾਉਂਦੇ ਹੋ?
ਅਸੀਂ ਜਿੱਦਾਂ ਮਤਲਬ ਅਸੂ ਕਤਲ ਕਰਾਉਣੀ ਆ ਤੇ ਉਹ ਆਪਣੇ ਭਾਦੋਂ ਪੰਦਰੀ ਉਹ ਸੂਣੀ ਆ ਫੱਗਣ 'ਚ, ਤੇ ਜਿੱਦਾਂ ਕੋਈ ਬਸਾ ਆਪਣੇ ਜੇਠ ਦੇ ਪੰਦਰੀ ਕਰਾਉਂਦੇ, ਕੋਈ ਪੰਦਰੀ ਮਤਲਬ ਵਿਸਾਖ 'ਚ ਖੜ੍ਹ ਜਾਂਦਾ, ਉਹ ਬੱਕਰੀ ਅਸੂ ਕੱਤੇ ਸੂੰਦੀ ਆ, ਜਾਂ ਉਹ ਸੂਣੀ ਆ ਭਾਦੋਂ ਦੀ ਪੰਦਰੀ ਸੂਪਣੀ ਆ।
ਹੂੰ, ਫੱਗਣ 'ਚ। ਹੂੰ ਹੂੰ
ਉਹ ਇੱਦਾਂ ਵੀ ਜਿਹੜੀ ਵਿਸਾਖ ਵਾਲੀ ਬੱਕਰੀ ਆ ਮਤਲਬ ਜਿੱਦਾਂ ਕਰਾਉਂਦੇ ਆ, ਰੱਬ ਨਾ ਕਰੇ ਕੋਈ ਬਈ ਬੱਚਾ ਬੱਕਰੀ ਬੱਚਾ ਛੱਡ ਦਿੰਦੀ ਆ, ਉਹਨੂੰ ਆਪਾਂ ਦੁਬਾਰਾ ਵੀ ਕ੍ਰੋਸ ਕਰਾ ਸਕਦੇ ਆ, ਤਾਂ ਉਹ ਫੱਗਣ ਜਦੋਂ ਐਨ ਵਧੀਆ ਢੰਗ ਤੇ ਸੂ ਪਾਉਂਦੀ ਜਾ ਕੇ।
ਹੂੰ ਹੂੰ,
ਜਿਹੜੀ ਬੱਕਰੀ ਅਸੂ ਦੀ ਮਤਲਬ ਬੱਚਾ ਕਰਾਉਂਦੇ ਆ, ਉਹ ਸਿਆਲ ਦੇ ਬੱਚਾ ਛੱਡ ਜਾਵੇ, ਉਹ ਫਿਰ ਨਾ ਉਹ ਫੱਗਣ 'ਚ ਸੂਣੀ ਆ ਅਤੇ ਨਾ ਫਿਰ ਸਾਉਣ ਸੂਣੀ ਆ।
ਠੀਕ ਹੈ। ਹੂੰ, ਹਾਂ,
ਜਿਹੜੇ ਅੱਜ ਕੱਲ੍ਹ ਦੀ ਬੱਕਰੀ ਸੂੰਦੀ ਆ, ਉਹਦੇ ਬੱਚਿਆਂ ਨੂੰ ਮੱਛਰ ਵੀ ਖਾਊਗਾ, ਮੱਖੀ ਵੀ ਖਾਊਗੀ, ਤਾਂ ਬੱਚਾ ਪਾਲਣਾ ਵੀ ਔਖਾ।
ਉਹ ਪਲਦੇ ਨਹੀਂ ਹੈਗੇ। ਹੂੰ,
ਉਹ ਤਾਂ ਵੀ ਆਮ ਜਾਣ ਕੇ ਬੁੱਝ ਕੇ ਪੱਖੀਆਂ ਝੱਲਣ ਵਾਲੀ ਗੱਲ ਹੁੰਦੀ ਆ।
ਠੀਕ ਹੈ।
ਇਸ ਕਰਕੇ
ਜ਼ਿਆਦਾ ਵੀ ਕ- ਕੱਤੇ 'ਚ ਲੈ ਲਓ ਨਾ, ਆ ਅੱਸੂ 'ਚ, ਤੇ ਜਾਂ ਫਿਰ ਮੂਹਰੇ ਲੋਹੜੀ ਤੋਂ ਬਾਅਦ ਹੈ।
ਨਹੀਂ ਅਸੂ 'ਚ। ਹਾਂਜੀ ਹਾਂ, ਜੇ ਬੱਕਰੀ ਬਿਲਕੁਲ ਸੁਆਣੀ ਹੋਵੇ, ਪਿੱਛੋਂ ਲੈ ਜਾਵੇ, ਉਹ ਕੱਤੇ ਜਿਹੜੀ ਬੱਕਰੀ ਸੂੰਦੀ, ਕੱਤੇ ਦੀ ਬੱਕਰੀ ਦਾ ਬੱਚਾ ਕਦੀ ਨਹੀਂ ਮਰਦਾ।
ਹੂੰ, ਅੱਛਾ।
ਹਾਂ, ਦੁੱਧ ਵੀ ਪੱਕਾ ਹੁੰਦਾ ਉਸ ਟਾਈਮ, ਮਤਲਬ ਬੱਚੇ ਨੂੰ ਆਪਾਂ ਡਾਹਲੀ ਕੰਡੇ ਪਾ ਸਕਦੇ ਹਾਂ, ਉਹ ਪਲ ਸਕਦੇ ਆ।
ਹੂੰ,
ਹੁਣ ਅੱਜ ਕੱਲ੍ਹ ਨੂੰ ਕੀ ਪਾਵਾਂਗੇ?
ਠੀਕ ਹੈ।
ਤੂਤ ਪਾਵਾਂਗੇ, ਡੇਕ ਪਾਵਾਂਗੇ, ਉਹ ਉਹਦੀ ਕੌੜ ਆ, ਉਹ ਬੱਚੇ ਨੂੰ ਹਜਮ ਨਹੀਂ ਹੋਣੀ।
ਮਰੂ।
ਦੁੱਧ ਪਾਵਾਂਗੇ, ਦੁੱਧ ਗਰਮ ਆ, ਉਹ ਮੋਕਾਂ ਲੱਗੂਗੀਆਂ, ਬੱਚਾ ਕੁਚਾ ਮੱਖੀ ਮੱਛਰ ਬਥੇਰਾ ਆ।
ਹੂੰ ਹੂੰ, ਤੁਸੀਂ ਜ਼ਿਆਦਾਤਰ ਕਿਹੜਾ ਸੂਆ ਲੈਂਦੇ ਹੋ ਬਈ?
ਇਸ ਕਰਕੇ ਅਸੀਂ ਫੱਗਣ ਦਾ।
ਫੱਗਣ ਦਾ।
ਹਾਂਜੀ
ਠੀਕ ਆ, ਉਦੋਂ ਬੱਚਾ ਪਲ ਜਾਂਦਾ ਵਧੀਆ।
ਹਾਂਜੀ, ਬੱਚਾ ਤਾਂ ਪਾਲ ਕਿ ਉਹ ਤਾਂ ਬੱਕਰੀ ਨੂੰ ਦੁੱਧ ਤਾਂ ਚਲੋ ਦੁੱਧ ਹੁੰਦਾ ਜ਼ੋਰ, ਉਹ ਵੀ ਬੱਕਰੀ ਨੂੰ ਮਤਲਬ ਜੜੀ ਬੂਟੀ ਵਾਲਾ ਦਵਾ ਆਪਣੇ ਦਿੰਦੇ ਰਹਿੰਦੀ ਆ, ਤੇ ਇਸ ਕਰਕੇ ਉਦੋਂ ਗਰਮ ਹੁੰਦਾ ਆ, ਜਾਣੀ ਕਿ ਬੱਚਾ ਉਸ ਟਾਈਮ ਪਾਲਣਾ ਫਿਰ ਵੀ ਥੋੜ੍ਹਾ ਔਖਾ ਹੁੰਦਾ।
ਹੂੰ ਹੂੰ ਹੂੰ, ਫਿਰ ਉਦੋਂ ਵੀ ਦੁੱਧ ਗਰਮ ਹੁੰਦਾ ਹੋਊ ਬਈ? ਹੂੰ,
ਉਦੋਂ ਡਾਹਲੀ ਕੰਡਾ ਚਲੋ ਮਿਲਦਾ ਰਹਿੰਦਾ ਆ, ਅਤੇ ਜਦੋਂ ਹਰਿਆ ਹੋਰਾ ਹੁੰਦਾ, ਜਦੋਂ ਜਾਨਵਰ ਨੂੰ ਦੁੱਧ ਆਪਾਂ ਹਲਕਾ ਛੱਡਦੇ ਹਾਂ ਤਾਂ ਬਰਸੀਨ ਥੋੜ੍ਹੀ ਪਾ ਦਿੰਦੇ ਬੰਦਾ, ਕੋਈ ਸੁੱਕਾ ਪੱਠਾ ਮਾੜਾ ਮੋਟਾ, ਉਹ ਪਲ ਜਾਂਦੇ ਆ।
ਅੱਛਾ। ਹੂੰ ਹੂੰ, ਤੇ ਫਿਰ ਦੁੱਧ ਕਿੰਨਾ ਟਾਈਮ ਪਿਆਉਂਦੇ ਹੋ ਬੱਚਿਆਂ ਨੂੰ?
ਦੁੱਧ ਦੋ ਟਾਈਮ।
ਦੋ ਟਾਈਮ। ਠੀਕ ਆ। ਤੇ ਤਿੰਨ ਤਿੰਨ ਮਹੀਨੇ ਤੱਕ ਪਿਆਉਂਦੇ ਹੋ?
ਜਿਹੜੀਆਂ ਨਸਲਦਾਰ ਬੱਕਰਾ ਹੁੰਦਾ ਨਾ, ਉਹ ਬੱਕਰੀ ਦੇ ਮਤਲਬ ਸੂੰਦਿਆਂ ਤੱਕ ਦੁੱਧ ਦੇਣ ਵਾਲੇ ਹੁੰਦੇ ਆ।
ਹੂੰ ਹੂੰ, ਅੱਛਾ।
ਹਾਂਜੀ, ਜਿਹੜੇ ਨਸਲਦਾਰ ਬੱਕਰੇ ਹੁੰਦੇ ਨਾ, ਮਠਾਸ ਵਾਲੇ, ਜਿਹਦੀ ਬੱਕਰੀ ਲੱਗੀ ਮੰਨ ਲਾ ਘੱਟੋ ਘੱਟ ਤਿੰਨ ਮਹੀਨੇ ਚਾਰ ਮਹੀਨੇ ਦੁੱਧ ਦੇ ਦੇਵੇ, ਉਹ ਬ ਉਹ ਬੱਕਰੀ ਮਤਲਬ ਸਹੀ ਗਿਣੀ ਜਾਂਦੀ ਹੈ।
ਹੂੰ, ਹਾਂ, ਠੀਕ ਹੈ।
ਹੁਣ ਕਈ ਬੱਕਰੇ ਕਈ ਬੱਕਰੇ ਹੁੰਦੇ ਕੌੜ ਵਾਲੇ, ਆਪਾਂ ਬੱਕਰੀ ਅੱਜ ਕਰਾਈਏ ਤਾਂ ਪੰਦਰਾਂ ਦਿਨ ਉਹ ਸੁੱਕਣਾ ਸ਼ੁਰੂ ਹੋ ਜਾਂਦਾ, ਉਹ ਮਤਲਬ ਦੋ ਮਹੀਨੇ ਜਾਂ ਢਾਈਆਂ ਮਹੀਨੇ ਵੀ ਦੁੱਧ ਸੁੱਕਣੀ ਸ਼ੁਰੂ ਹੋ ਜਾਂਦੀ ਬੱਕਰੀ।
ਹੂੰ, ਠੀਕ ਹੈ।
ਹਾਂਜੀ,
ਵੀ ਜਿਹੜੀ ਨਸਲ ਦੀ ਆ ਉਹ ਲੰਮਾ ਟਾਈਮ ਚੱਲਦੀ ਆ।
ਜਿਹੜਾ ਨਸਲ ਦਾ ਬੱਕਰਾ, ਬੱਕਰੀ ਨਹੀਂ ਇਕੱਲੀ ਡਿਪੈਂਡ ਕਰਦੀ, ਬੱਕਰਾ ਮੇਨ ਬੱਕਰਾ।
ਬੱਕਰਾ ਮੇਨ ਬੱਕਰਾ।
ਹਾਂਜੀ, ਬੱਕਰਾ ਚੰਗਾ ਹੋਊਗਾ ਤਾਂ ਬੱਕਰੀਆਂ ਚੰਗੀਆਂ।
ਹੂੰ
ਹੁਣ ਜਿੰਨੇ ਵੀ ਚੰਗੇ ਮਾੜੇ ਮੂੰਹ ਦੀਆਂ ਹੈਗੀਆਂ, ਇਹ ਬੱਕਰੇ ਸਿਰੋਂ ਆ।
ਹੂੰ, ਠੀਕ ਹੈ।
ਹੁਣ ਬੱਕਰੀਆਂ ਬਾਹਰੋਂ ਇੱਕ ਇਕੱਠੀਆਂ ਜਿੰਨੀ ਮਰਜ਼ੀ ਕਰ ਲਓ, ਇੱਕੋ ਘਰ ਦੀਆਂ ਬੱਕਰੀਆਂ ਬਣਾਉਣੀਆਂ ਉਹ ਔਖੀਆਂ।
ਹੂੰ ਹੂੰ
ਤੇ ਬੱਕਰਾ ਚੰਗਾ ਹੋਊਗਾ ਵਿੱਚ ਤੇ ਤੁਹਾਡੀਆਂ ਬੱਕਰੀਆਂ ਬਣ ਸਕਦੀਆਂ ਜਲਦੀ।
ਤੇ ਬਾਈ ਫਿਰ ਹੁਣ ਤੁਸੀਂ ਕਾਤਰ ਰਹਿੰਦੇ ਹੋ?
ਹਾਂਜੀ।
ਤੇ ਹੁਣ ਆ ਹੁਣ ਆਏ ਹੋਏ ਹੋ?
ਹਾਂਜੀ।
ਮੇਲੇ ਕਰਕੇ ਆ ਜੰਨੇ ਹੋ?
ਮੇਲੇ ਕਰਕੇ ਪਿਛਲੇ ਸਾਲ ਵੀ ਆਇਆ ਸੀ, ਐਤਕੀ ਵੀ ਆਇਆ।
ਐਕਟਿਵ ਵੀ। ਅੱਛਾ, ਊਂ ਊਂ ਫਿਰ ਬਾਹਰ ਹੀ ਬਾਹਰ ਕੀ ਕੰਮ ਕਰਦੇ ਹੋ ਬਾਈ?
ਮਹਾਰਾਜ ਅਸੀਂ ਉਹ ਦੂਜਾ ਸਕੈਫੋਲਡਿੰਗ ਕੰਮ ਕਰਦੇ ਹਾਂ, ਜਦੋਂ ਬਿਲਡਿੰਗ ਲੈਂਦਾ ਹੁੰਦਾ ਇਸ ਤਰ੍ਹਾਂ।
ਅੱਛਾ, ਹੂੰ, ਠੀਕ ਹੈ। ਊਂ ਬੱਕਰੀਆਂ ਦਾ ਸ਼ੌਂਕ ਪ- ਹੈਗਾ ਤੁਹਾਨੂੰ?
ਹਾਂਜੀ।
ਬੱਕਰੀਆਂ ਦੇ ਸ਼ੌਂਕ ਕਰਕੇ ਵੀ ਆ ਜਾਂਦੇ ਹੋ ਮੇਲੇ ਤੇ?
ਹਾਂਜੀ।
ਹੂੰ।
ਬੱਕਰੀਆਂ ਵੈਸੇ ਮੇਰਾ ਬੇਟਾ ਚਾਰਦਾ ਆ, ਤੇ ਚਲੋ ਮੇਲੇ ਦੇਖਣ ਵਾਸਤੇ ਜਾਂ ਬੱਕਰੀਆਂ ਸ਼ੌਂਕ ਕਰਕੇ ਤੇ ਇਸ ਕਰਕੇ ਵੀ ਮੇਲੇ ਤੇ ਆਈਦਾ।
ਹੂੰ ਹੂੰ
ਮਤਲਬ ਹਰ ਵਾਰ ਅੱਗੇ ਵੀ ਨਹੀਂ ਆਇਆ ਜਾਂਦਾ।
ਹੂੰ ਹੂੰ
ਤੇ ਮੈਂ ਵੈਸੇ ਸਤਾਰਾਂ ਸਾਲ ਬਾਅਦ ਇੱਥੇ ਪਿਛਲੇ ਸਾਲ ਆਇਆ ਸੀ ਮੇਲੇ ਤੇ, ਤੇ ਐਤਕੀ ਉੱਨੀਵੇਂ ਸਾਲ ਹੁਣ ਆਇਆ।
ਅੱਛਾ, ਠੀਕ ਹੈ, ਠੀਕ ਹੈ ਬਈ। ਇਹ ਸ਼ੌਂਕ ਆ ਵੀ ਬਾਈ ਆਪਦਾ ਕੰਮ ਕਾਰ ਛੱਡ ਕੇ ਆ ਬੱਕਰੀਆਂ ਕਰਕੇ ਆ ਮੇਲਾ ਦੇਖਣ ਆਉਂਦਾ ਗਾ। ਤੇ ਬਾਈ ਜਿਵੇਂ ਹਨਾ ਕੋਈ ਇੱਕ ਅੱਧਾ ਤਜਰਬਾ ਕੋਈ ਪੁਰਾਣਾ, ਜਿਹੜੇ ਨਵੇਂ ਬੰਦੇ ਇਹ ਚ ਆ ਰਹੇ ਨੇ ਕੰਮ 'ਚ।
ਉਹ ਇਸ ਤਰ੍ਹਾਂ ਜੀ, ਜਿਹੜੇ ਬੰਦਾ ਆਪਣਾ ਗੁੰਜਾਇਸ਼ੀ ਆ ਉਹ ਲਵੇ ਬੱਕਰੀਆਂ, ਠੀਕ ਹੈ ਜੀ।
ਹੂੰ ਹੂੰ ਹਾਂ।
ਗੁੰਜਾਇਸ਼ ਵਾਲਾ ਬੰਦਾ ਤਾਂ ਕੁਛ ਵੀ ਲੈ ਸਕਦਾ। ਜਿਹੜਾ ਬੰਦਾ ਨੋਰਮਲ ਆ, ਜਿੱਦਾਂ ਕਿ ਮੰਨ ਲਾ ਸ਼ੌਂਕ ਜਿਹਨੂੰ ਪੂਰਾ ਕਰਨਾ, ਉਹ ਥੋੜ੍ਹਾ ਹਲਕਾ ਘੱਟ ਰੇਟ ਦਾ ਜਾਨਵਰ ਲਵੇ।
ਹੂੰ
ਮਹਿੰਗਾ ਜਾਂ ਜਾਨਵਰ ਲੈਣਾ ਉਸ ਬੰਦੇ ਨੂੰ ਥੋੜ੍ਹਾ ਔਖਾ, ਅਤੇ ਉਹਦੇ ਵਿੱਚ ਕੋਈ ਸੌ ਤਰ੍ਹਾਂ ਦੀ ਹਵੀ ਨਵੀ ਹੋ ਜਾਂਦੀ ਆ, ਅਤੇ ਉਹ ਬੰਦੇ ਨੂੰ ਝੱਲਣੀ ਔਖੀ ਹੋ ਜਾਂਦੀ ਆ।
ਹੂੰ ਹੂੰ
ਅਤੇ ਉਹ ਮਤਲਬ ਘੱਟ ਪੈਸਿਆਂ ਵਿੱਚ ਘੁੰਮ ਫਿਰ ਕੇ ਲਵੇ, ਵਪਾਰੀਆਂ ਦੇ ਚੱਕਰ 'ਚ ਨਾ ਫਸੇ। ਆਪਣੇ ਯਾਰ ਦੋਸਤ ਲਾਜ਼ਮੀ ਵਿੱਚ ਬਣਾ ਕੇ ਰੱਖੋ ਮੇਲੇ ਮਸਾਇਬ ਵਿੱਚ, ਕਿ ਤੁਸੀਂ ਜਿੱਥੋਂ ਮਰਜ਼ੀ ਗਾਹਾਂ ਵਾਸਤੇ ਲੈ ਸਕਦੇ ਆ।
ਹੂੰ
ਅਤੇ ਜੇ ਹੁਣ ਤੁਸੀਂ ਪੈਸਿਆਂ ਦੇ ਚੱਕਰ ਵਿੱਚ ਜਾਓਗੇ, ਲਓ ਜੀ ਉੱਥੋਂ ਫੜ ਲਓ, ਉੱਥੋਂ ਫੜ ਲਓ, ਲੱਖ ਰੁਪਏ ਬੱਕਰੀ ਲੈ ਲਈ, ਲੱਖ ਰੁਪਏ ਬੱਕਰੀ ਸਾਲ ਦੇ ਮੈਂ ਮੈਂ ਸ਼ਰਤ ਨਾਲ ਕਹਿੰਦਾ ਤੇ ਦਾਅਵੇ ਨਾਲ ਤੁਹਾਡੀ ਵੀਡੀਓ ਥਰੂ, ਉਹ ਲੱਖ ਰੁਪਏ ਬੱਕਰੀ ਲੈ ਕੇ ਮੈਨੂੰ ਸਾਲ 'ਚ ਪੈਸੇ ਪੂਰੇ ਕਰਕੇ ਦਿਖਾ ਲਏ।
ਹੁੰਦੇ ਨਹੀਂ ਹਨਾ।
ਦੁੱਧ ਪਾ ਦੇਵੇ, ਡਬਲ ਸੂਆ ਵੀ ਲੈ ਲਵੇ, ਚਾਰ ਬੱਚੇ ਦੇ ਦੂਗੀ ਬੱਕਰੀ, ਛੇ ਦੇ ਦੂਗੀ, ਛੇ ਬੱਚੇ ਤੁਸੀਂ ਪਾਲੋਗੇ, ਬੱਕ ਬੱਕਰੀ ਨੂੰ ਬੱਚਿਆਂ ਨੂੰ ਪਿਲਾਉਂਗੇ ਜਾਂ ਆਪ ਚੋਂਗੇ?
ਹੂੰ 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 ਹੂੰ
ਲੱਖ ਦੀ ਲੈ ਕੇ ਕਿੱਥੋਂ ਪੂਰੇ ਕਰੋਗੇ? ਲੱਖ ਦੀਆਂ ਪੰਜ ਲੈ ਲਓ, ਦਸ ਬੱਚੇ ਹੋਣਗੇ, ਦਸ ਨਹੀਂ ਤਾਂ ਪੰਜ ਹੋਣਗੇ, ਪੱਚੀ ਤੁਹਾਡੇ ਬੱਚਿਆਂ ਦੇ ਵਿਕਣਗੇ, ਬਾਕੀ ਤੁਹਾਨੂੰ ਪਝੱਤਰ ਵਜੇ ਪਝੱਤਰ ਤੁਹਾਡੀ ਬੱਕਰੀਆਂ ਖੜੀਆਂ ਕੋਲ।
ਹੂੰ ਹੂੰ
ਇਸ ਕਰਕੇ ਸਮਝ ਸੋਚਣਾ ਆਪਣੀ ਬਿਲਕੁਲ ਠੰਡੇ ਦਿਮਾਗ ਦੇ ਨਾਲ ਬੱਕਰੀ ਖਰੀਦੋ, ਵਪਾਰੀ ਦੇ ਚੱਕਰ 'ਚ ਨਾ ਫਸੋ।
ਸਹੀ ਗੱਲ ਆ।
ਸਹੀ ਆ।
ਹੂੰ। ਤੇ ਜਿਵੇਂ ਹੁਣ ਆ ਜੇ ਬਈ ਗਰਮੀ ਦੀ ਰੁੱਤ ਆ ਨਾ, ਤਾਂ ਇਹਨਾਂ ਨੂੰ ਕੀ ਕੋਈ ਜਿਵੇਂ ਮੰਨ ਕੇ ਹੌਂਕਦੀਆਂ ਹੁੰਦੀਆਂ ਨੇ, ਹਾਫ ਦੀਆਂ ਹੁੰਦੀਆਂ ਨੇ ਬੱਕਰੀਆਂ, ਉਹਨਾਂ ਲਈ ਕੀ ਦੇਣਾ ਚਾਹੀਦਾ ਬਈ?
ਹਾਂਜੀ ਹਾਂਜੀ। ਉਹਦੇ ਵਿੱਚ ਅਸੀਂ ਗੁੜ ਦਾ ਕਾੜਾ ਬਣਾਉਂਦੇ ਹਾਂ, ਉਹ ਠੰਡਾ ਇਹਨੂੰ ਹੁੰਦਾ ਬੱਕਰੀ ਨੂੰ।
ਅੱਛਾ, ਗੁੜ ਦਾ ਕਾੜਾ ਠੰਡਾ ਹੁੰਦਾ?
ਹਾਂਜੀ ਹਾਂਜੀ।
ਗੁੜ ਦਾ ਕਾੜਾ ਮੈਂ ਕਿਹਾ ਠੰਡਾ ਹੁੰਦਾ ਬਈ ਨਾ?
ਮਤਲਬ ਗੁੜ ਨੂੰ ਉਬਾਲ ਲੈਣਾ, ਉਬਾਲ ਕੇ ਉਹਨੂੰ ਠੰਡਾ ਠੰਡੇ ਪਾਣੀ ਦਾ ਮਤਲਬ ਦੂਜਾ ਭਰ ਲੈਣਾ ਟੱਪ, ਉਹ ਇਹਨੂੰ ਪਿਲਾ ਦਿਓ, ਥੋੜ੍ਹਾ ਪਸ਼ੂ ਦਾ ਮਤਲਬ ਹਾਜ਼ਮਾ ਮਤਲਬ ਨਰਮ ਹੋ ਜਾਂਦਾ।
ਹੂੰ ਹੂੰ
ਅਤੇ ਬਾਅਦ ਦੇ ਵਿੱਚ ਇਹਨਾਂ ਨੂੰ ਪਸ਼ੂ ਜ਼ਿਆਦਾ ਕਰਕੇ ਭੁੱਖਾ ਬਹੁਤ ਬੇਸ਼ੱਕ ਰਹਿ ਜਾਵੇ, ਜਾਨਵਰ ਦੇ ਪੈਰ ਥੱਲੇ ਸੁੱਕੇ ਲਾਜ਼ਮੀ ਹੋਣੇ ਚਾਹੀਦੇ, ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਥੱਲੇ ਸੁੱਕਾ ਲਾਜ਼ਮੀ ਹੋਣਾ ਚਾਹੀਦਾ।
ਅੱਛਾ, ਥੱਲੋਂ ਸੁੱਕਾ ਹੋਵੇ।
ਜੇ ਜੇ ਤੁਹਾਡਾ ਬਾੜੇ ਕੋ ਤੰਗ ਹੁੰਦੇ, ਘਰਾਂ ਵਿੱਚ ਸਾਰੇ ਕੋਈ ਗੁੰਜਾਇਸ਼ ਨਹੀਂ ਹੁੰਦੇ, ਤਾਂ ਬਾਹਰ ਕੱਢ ਕੇ ਪਸ਼ੂ ਨੂੰ ਲਾਜ਼ਮੀ ਬਿਠਾ ਲਓ, ਪੈਰ ਸੁੱਕੇ ਰੱਖੋ ਲਾਜ਼ਮੀ।
ਹੂੰ ਪੈਰ ਸੁੱਕੇ।
ਜਦੋਂ ਪਸ਼ੂ ਬੈਠੂਗਾ ਘਰ, ਪੈਰ ਤੋਂ ਬੈਠੂਗਾ।
ਹੂੰ ਹੂੰ
ਜੇ ਪਸ਼ੂ ਦਾ ਪੈਰ ਲਗਾਉਂਦਾ ਲਗਾਉਣ ਲੱਗ ਪਿਆ ਤੇ ਜਲਦੀ ਛੇਤੀ ਇਹ ਮਤਲਬ ਸੋਹਲ ਜਾਤ ਹੈ, ਇਹ ਬੱਕਰੀ ਹੋਈ ਭੇਡ ਹੋਈ ਸੋਹਲ ਜਾਤ ਹੈ, ਜਦੋਂ ਇਹਦੇ ਪੈਰ ਜ਼ਖਮ ਹੋ ਗਿਆ, ਬੱਕਰੀ ਘਰ ਰਹਿ ਗਈ, ਤੁਸੀਂ ਦੁਬਾਰਾ ਤੁਹਾਨੂੰ ਉਠਾਲਣੀ ਬਹੁਤ ਘਰੋਂ ਔਖੀ ਹੈ।
ਹੂੰ ਸਹੀ ਗੱਲ ਆ।
ਹਾਂਜੀ।
ਠੀਕ ਹੈ।
ਇੱਕ ਕੁੱਤਾ ਤੇ ਇੱਕ ਛੇੜੂ ਦਾ ਪੁੱਤ, ਉਹ ਬਾਹਰ ਘਰੋਂ ਕੱਢਣਾ ਬਹੁਤ ਔਖਾ।
ਹੂੰ
ਕਈ ਕਹਿੰਦੇ ਵੀ ਚਲੋ ਜੀ ਸਕੂਟਰ ਤੇ ਫੋਨ ਕਰਕੇ ਮੈਂ ਆਇਆ, ਮੁੜ ਕੇ ਕੋਈ ਨਹੀਂ ਆਉਂਦਾ ਬੱਕਰੀਆਂ ਮਗਰ।
ਹੂੰ ਅੱਛਾ।
ਹੁਣ ਬੱਕਰੀਆਂ ਹੈਗੀਆਂ ਸਕੂਟਰ ਮੋਟਰਸਾਈਕਲ ਦੀਆਂ ਤੇ ਮੋਬਾਈਲ ਦੀਆਂ।
ਹੂੰ
ਠੀਕ ਹੈ ਜੀ। ਬੱਕਰੀ ਹੈਗੀ ਜੇ ਬੱਕਰੀ ਉਹਦੀ ਜਿਹੜਾ ਤੁਰ ਕੇ ਮਗਰ ਜਾਂਦਾ ਇਸ ਟਾਈਮ।
ਠੀਕ ਹੈ, ਇਸ ਟਾਈਮ।
ਹਾਂਜੀ
ਹੂੰ ਤੇ ਬਾਈ ਊਂ ਇਹਨਾਂ ਨੂੰ ਫਿਰ ਖੁਰਾਕ ਦੇ ਵਿੱਚ ਕੀ ਕੀ ਦਿੰਦੇ ਹੋ ਤੁਸੀਂ ਹੁਣ ਘਰੇ?
ਹਾਂਜੀ
ਬਾਹਰ ਦਾ ਚਲੋ ਬਾਹਰ ਦਾ ਮੈਂ ਕਿਹਾ ਡਾਹਣੀਆਂ ਡੂਹਣੀਆਂ ਖਾਂਦੀਆਂ ਨੇ, ਘਰੇ ਕੀ ਖੁਰਾਕ ਪਾਉਂਦੇ ਇਹਨਾਂ ਨੂੰ?
ਹਾਂਜੀ। ਘਰੇ ਇਹਨੂੰ ਛੋਲਿਆਂ ਦਾ ਛਿਲਕਾ ਹੁੰਦਾ, ਜਿੱਦਾਂ ਨੀਰਾ ਹੁੰਦਾ, ਜਿੱਦਾਂ ਮੰਨ ਲਾ ਕਣਕ ਦੀ ਕਣਕ ਦੇ ਜਾਂ ਮੱਕੀ ਦੇ ਦਾਣੇ ਦਰੜ ਕਰਕੇ ਉਹ ਹੁੰਦੇ ਇਹਨਾਂ ਦੇ।
ਹੂੰ ਹੂੰ
ਹਾਂਜੀ।
ਠੀਕ ਹੈ। ਤੇ ਬਈ ਉਹ ਆਪਣਾ ਕਹਿ ਦਈਏ ਵੀ ਇਹਨਾਂ ਨੂੰ ਨੀਰਾ ਗਰਮੀ ਦੇ ਵਿੱਚ ਕਿਹੜਾ ਪਾਉਂਦੇ ਹੋ?
ਨੀਰਾ ਜੀ ਅਸੀਂ ਤਾਂ ਚਲੋ ਜ਼ਿਆਦਾ ਕਰਕੇ ਛਿਲਕਾ ਛੁਲਕਾ ਜ਼ਿਆਦਾ ਪਾਉਂਦੇ ਹਾਂ, ਕੋਈ ਨੀਰੇ ਨੂੰ ਸਾਡੀਆਂ ਬੱਕਰੀਆਂ ਜ਼ਿਆਦਾ ਕਰਕੇ ਨਹੀਂ ਲੱਗੜ ਹੈਗੀਆਂ।
ਅੱਛਾ
ਤੇ ਮੇਰੇ ਦੋਸਤ ਵਿੱਚ ਬੱਕਰੀਆਂ ਕੁਛ ਉਹਦੀਆਂ ਹੈਗੀਆਂ, ਇਹਨਾਂ ਦੀ ਬੱਕਰੀਆਂ ਜ਼ਿਆਦਾ ਕਰਕੇ ਨੀਰਾ ਖਾਂਦੀਆਂ ਉਹ ਮੁੰਡੇ ਦੀਆਂ, ਕੁਛ ਇਹਦੇ ਖਾ ਖੂ ਨੀਰਾ, ਸਾਡੀਆਂ ਸਾਡੀ ਨੀਰੇ ਦੀ ਨਹੀਂ ਗਾਹਕ ਹੈਗੀਆਂ।
ਅੱਛਾ। ਗਰਮੀ 'ਚ ਬਈ ਗਰਮ ਹੁੰਦਾ ਨੀਰਾ ਨਾ, ਜਿਹੜਾ ਗਵਾਰੇ ਦਾ ਹੁੰਦਾ ਉਹ ਨਹੀਂ ਪਾਉਣਾ ਚਾਹੀਦਾ।
ਹਾਂਜੀ ਹਾਂਜੀ। ਤੇ ਉਹ ਅਸੀਂ ਬਾਈ ਉਹ ਨੀਰੇ ਦੇ ਚੱਕਰ 'ਚ ਗਏ ਨਹੀਂ, ਐਵੇਂ ਗੱਪਾਂ ਮਾਰੀਏ ਤੁਹਾਡੀ ਵੀਡੀਓ ਥਰੂ ਵੀ ਹਾਂਜੀ ਪਾਉਂਦੇ ਹਾਂ, ਤੇ ਅਸੀਂ ਨੀਰੇ ਨੂਰੇ ਜ਼ਿਆਦਾ ਚੱਕਰ 'ਚ ਨਹੀਂ ਗਏ।
ਹੂੰ
ਇਹ ਮੱਕੀ ਕਣਕ ਦਾ ਦਰੜ ਕਰਾ ਕੇ ਉਹ ਲਾਜ਼ਮੀ ਪਾਈਦਾ, ਤੇ ਸੂਈਆਂ ਬੱਕਰੀਆਂ ਨੂੰ ਲਾਜ਼ਮੀ ਪਾਈਦਾ। ਬਾਕੀ ਜੇ ਕੋਈ ਮੰਨ ਲਾ ਕੋਈ ਆਪਣੀ ਸ਼ੌਂਕ ਸ਼ੌਕੀਨੀਆਂ ਜਾਨਵਰ ਆ ਉਹਨੂੰ ਸੁੱਟੀਦਾ, ਤਾਂ ਬੱਕਰੇ ਨੂੰ ਲਾਜ਼ਮੀ ਪਾਈਦੀ ਇਹਨੂੰ ਅਸੀਂ।
ਤੇ ਬਈ ਇੱਕ ਲਾਸਟ ਦੇ ਵਿੱਚ ਇਹ ਗੱਲ ਦੱਸ ਦੇ ਵੀ ਜਦੋਂ ਬੱਕਰੀ ਸੂ ਪਈ ਹੈ ਨਾ, ਤਾਂ ਉਹਦੀ ਕੀ ਦੇਖਭਾਲ ਹੁੰਦੀ ਆ ਮਾੜੀ ਜੀ?
ਹਾਂਜੀ। ਉਹਦੀ ਦੇਖਭਾਲ ਭਾਜੀ ਜ਼ਿਆਦਾ ਕਰਕੇ ਉਹਦੀ ਇੱਕ ਜੇਰ ਜੇਰ ਦਾ ਲਾਜ਼ਮੀ ਖਿਆਲ ਹੋਣਾ ਚਾਹੀਦਾ।
ਹੂੰ
ਜਿਹੜੀ ਬੱਕਰੀ ਜੇਰ ਖਾ ਕੇ ਸੂਏ ਦੇ ਵਿੱਚ, ਉਹ ਬੱਕਰੀ ਨੂੰ ਜੇਰ ਕੱਢਣੀ ਔਖੀ ਆ।
ਹੂੰ ਅੱਛਾ।
ਬੇਸ਼ੱਕ ਤੁਸੀਂ ਦਵਾਈਆਂ ਦਾ ਜੜੀਆਂ ਬੂਟੀਆਂ ਜੋ ਮਰਜ਼ੀ ਕਰ ਲਓ, ਜੇਰ ਥੋੜ੍ਹੀ ਨਿਕਲ ਵੀ ਜਾਊਗੀ, ਉਹ ਬੱਕਰੀ ਨੂੰ ਲਹਾਕਾ ਲਾਜ਼ਮੀ ਲੱਗੂਗਾ।
ਠੀਕ ਹੈ।
ਲਹਾਕੇ ਦਾ ਮਤਲਬ ਇਹ ਆ ਕਿ ਬੱਕਰੀ ਦੇ ਉਹ ਮੰਨ ਲਾ ਜ਼ਹਿਰ ਉਹਨੂੰ ਤੁਰਦੀ ਰਹਿਣੀ ਆ। ਇਹ ਜਿਹੜਾ ਜੇਰ ਬੱਕਰੀ ਜਿਹੜੀ ਸੁੱਟ ਕੇ ਆਪਣੇ ਆਪ, ਉਹ ਬੱਕਰੀ ਜਿਹੜੀ ਮੈਲਾ ਮਾਰੂਗੀ, ਉਹ ਆਪਣੇ ਅੰਦਰ ਪੇਟ ਵੱਲੋਂ ਮੈਲਾ ਮਾਰੂਗੀ, ਜਿਹੜੇ ਉਹਦੇ ਅੰਦਰ ਜੇਰ ਹੀ ਆ, ਉਹ ਤੁਰਦਾ ਨਾ ਤੁਰਦਾ ਘੱਟੋ ਘੱਟ ਨਹੀਂ ਭਾਜੀ ਡੇਢ ਮਹੀਨਾ ਬੱਕਰੀ ਉਹ ਮੈਲਾ ਮਾਰਦੀ ਰਹੂਗੀ।
ਹੂੰ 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 ਠੀਕ ਹੈ।
ਜੇਰ ਦਾ ਲਾਜ਼ਮੀ ਖਿਆਲ ਹੋਣਾ ਚਾਹੀਦਾ, ਕਿਉਂ ਪਸ਼ੂ ਖਾ ਜਾਂਦੇ ਆ।
ਹੂੰ ਵੀ ਸੂਣ ਤੋਂ ਬਾਅਦ ਪਹਿਲਾਂ ਜੇਰ ਬਾਹਰ ਆਉਣੀ ਜ਼ਰੂਰੀ ਆ।
ਹਾਂਜੀ।
ਹੂੰ ਤੇ ਉਹਦਾ ਕੋਈ ਬਈ ਤਰੀਕਾ ਹੈਗਾ ਜੇ ਕਿਸੇ ਦੇ ਨਾ ਜੇਰ ਆਵੇ, ਜਿਵੇਂ ਬੱਕਰੀ ਨੂੰ ਨਾ ਪਵੇ ਜੇਰ?
ਉਹਦਾ ਜ਼ਿਆਦਾ ਕਰਕੇ ਤਾਂ ਹਲਦੀ ਬਾਂਸ ਅਤੇ ਸਰ੍ਹੋਂ ਤੇਲ।
ਹੂੰ ਹੂੰ
ਸਰ੍ਹੋਂ ਤੇਲ ਨਾਲ ਕਿਉਂ ਮੈਦਾ ਮਿਹਦਾ ਨਰਮ ਰਹੂਗਾ, ਅਤੇ ਜਿਹੜੀ ਮਰਾਂ ਦਾ ਜ਼ਖਮ ਬਾਈ ਚਾਂਸ ਕੋਈ ਪਸ਼ੂ ਦੇ ਹੋ ਜਾਂਦਾ ਅਤੇ ਉਹ ਫਿਰ ਬਾਅਦ ਦੇ ਵਿੱਚ ਹਲਦੀ ਨੂੰ ਖਿੱਚ ਪਾ ਲੈਂਦਾ।
ਹੂੰ
ਇਸ ਹਾਂਜੀ।
ਠੀਕ ਹੈ, ਇਹ ਸਿਸਟਮ ਹੈ। ਤੇ ਇਦੋਂ ਬਾਅਦ ਬਈ ਜਿਵੇਂ ਆਪਾਂ ਕਹਿ ਦਈਏ ਵੀ ਕਾੜੇ ਕੂੜੇ ਕੋਈ, ਉਹ ਕਿਹੜੇ ਦਿੰਦੇ ਹੋ ਤੁਸੀਂ?
ਕਾੜੇ ਅੱਜ ਤਾਂ ਬਾਈ ਗੁੜ, ਸੌਂਫ ਅਤੇ ਜਵੈਣ, ਆਹ ਤਿੰਨ ਚੀਜ਼ਾਂ ਮੈਂ ਇਹ ਲਾਜ਼ਮੀ
ਜਵੈਣ ਤਿੰਨ ਚੀਜ਼ਾਂ ਪਾਉਂਦੇ ਹੋ? ਹੂੰ ਤੇ ਇੱਕ ਬੱਕਰੀ ਨੂੰ ਕਿੰਨੇ ਦਿਨ ਕਾੜੇ ਦਿੰਦੇ ਹੋ ਬਈ ਫਿਰ?
ਮੰਨ ਲਾ ਹਫ਼ਤੇ 'ਚ ਦੋ ਵਾਰੀ ਲਾਜ਼ਮੀ ਦਿੰਦੇ ਹਾਂ, ਅਤੇ ਆ ਤਿੰਨ ਵਾਰੀ ਹਫ਼ਤੇ 'ਚ ਤਿੰਨ ਵਾਰੀ ਲਾਜ਼ਮੀ, ਉਸ ਤੋਂ ਬਾਅਦ ਦੇ ਵਿੱਚ ਦੋ ਵਾਰੀ, ਦੂਜੇ ਹਫ਼ਤੇ ਦੋ ਵਾਰੀ, ਤੀਜੇ ਹਫ਼ਤੇ ਇੱਕ ਵਾਰੀ।
ਹੂੰ ਦੋ ਵਾਰੀ। ਠੀਕ ਹੈ। ਹੂੰ
ਉਹ ਪਸ਼ੂ ਹੌਲੀ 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 ਆਪਣਾ ਲਾਈਨ 'ਤੇ ਆ ਜਾਂਦਾ ਬਾਅਦ ਦੇ ਵਿੱਚ।
ਹੂੰ ਜਿਵੇਂ ਬਈ ਆਪਾਂ ਕਹਿ ਦਿੰਦੇ ਵੀ ਮੱਝ ਆ ਜਿਹੜੀ ਉਹ ਤਿੰਨ ਮਹੀਨਿਆਂ ਬਾਅਦ ਪੀਕ ਤੇ ਆ ਜਾਂਦੀ ਆ ਦੁੱਧ ਦੇ ਹਨਾ, ਵੀ ਜਿੰਨਾ ਉਹਨੇ ਦੇਣਾ ਉਨਾ ਕਰ ਜਾਂਦੀ ਆ।
ਹਾਂਜੀ।
ਬੱਕਰੀ ਕਿੰਨੇ ਦਿਨਾਂ ਬਾਅਦ ਆ ਜਾਂਦੀ ਆ ਪੀਕ ਤੇ?
ਜਿਹੜੀ ਤਾਂ ਹੈਗੀ ਬੱਕਰੀ ਦੁੱਧ ਵਾਲੀ, ਉਹ ਤਾਂ ਬਾਜੀ ਸੂੰਦੇ ਸਾਰੇ ਦੱਸਣ ਲੱਗ ਪੈਂਦੀ ਆ।
ਹੂੰ ਅੱਛਾ।
ਜਿਹੜੀ ਬੱਕਰੀ ਮੰਨ ਲਾ ਕੋਈ ਮੰਨ ਲਾ ਕੋਈ ਨੋਰਮਲ ਖੀ ਇੱਧਰ ਉੱਧਰ ਖਰੀਦੀ ਹੋਈ ਆ, ਉਹ ਬੱਕਰੀ ਘੱਟੋ ਘੱਟ ਨਹੀਂ ਉਹ ਅਠਾਈਆਂ ਦਿਨਾਂ ਬਾਅਦ ਦੁੱਧ 'ਤੇ ਆਉਂਦੀ ਹੈ ਸਹੀ ਲਾਈਨ 'ਤੇ।
ਅਠਾਈਆਂ ਦਿਨਾਂ ਬਾਅਦ। ਹੂੰ ਜਦੋਂ ਦੁੱਧ ਤੇ ਆ ਜਾਂਦੀ ਆ ਬਈ, ਜਿਵੇਂ ਕੋਈ ਚਾਰ ਲੀਟਰ ਦੁੱਧ ਦਿੰਦੀ ਆ, ਕੋਈ ਪੰਜ ਦਿੰਦੀ ਆ ਨਾ, ਤਾਂ ਉਹਦੀ ਦੇਖਭਾਲ ਕਿਵੇਂ, ਕਿੰਨੀ ਕੁ ਖੁਰਾਕ ਦੇਣੀ ਚਾਹੀਦੀ ਆ ਦੁੱਧ ਦੇ ਅਕੋਰਡਿੰਗ, ਬਾਡੀ ਦੇ ਹਿਸਾਬ ਨਾਲ?
ਹਾਂਜੀ, ਉਹਦੀ ਬੋਡੀ ਦੇ ਹਿਸਾਬ ਨਾਲ। ਹਾਂ, ਬੋਡੀ ਦੇ ਹਿਸਾਬ ਨਾਲ, ਬੋਡੀ ਸਾਨੂੰ ਕੋਈ ਕੱਦ ਦੀ ਮੰਧਰੀ ਆ।
ਹੂੰ
ਹੁਣ ਆਹ ਬੱਕਰੀ ਦੇ ਵਿੱਤ ਘੱਟ ਆ, ਇਹ ਹੁਣ ਕਿਲੋ ਬੱਕਰੀ ਦਾਣੇ ਬੱਕਰੀ ਨਹੀਂ ਪਚਾ ਸਕਦੀ, ਠੀਕ ਹੈ ਨਾ।
ਹੂੰ ਠੀਕ ਹੈ।
ਜਿਹੜੀ ਬੱਕਰੀ ਕੱਦ ਕਾਠ ਵਾਲੀ ਪੂਰੀ, ਆਹ ਬੱਕਰੀ ਜਿੱਦਾਂ ਹੋ ਗਈ ਆ, ਆਹ ਬਾਹਰ ਖੜੀ ਬੱਕਰੀ, ਜਿੱਦਾਂ ਆਹ ਬੱਕਰੀ ਕੱਦ ਕਾਠ ਵਾਲੀ ਆ, ਇਹ ਬੱਕਰੀ ਕਿਲੋ ਦਾਣੇ ਪਚਾ ਸਕਦੀ ਆ ਵਾਲੀ।
ਹਾਂ। ਹੂੰ। ਅੱਛਾ, ਦਿਨ ਦੇ ਕਿਲੋ ਕਿ ਇੱਕ ਟਾਈਮ ਦੇ?
ਹਾਂਜੀ, ਨਹੀਂ ਦਿਨ ਦੇ।
ਦਿਨ ਦੇ।
ਹਾਂ, ਇਹ ਉਹ ਲਾਲ ਨੇ ਫੜ ਕੇ ਮੋਟੀ
ਹੂੰ।
ਆ ਮੋਟੀ ਮਿਲ ਲਈ ਆਹ ਵਾਲੀ ਬਾਈ, ਇਧਰ ਬਣਾਇਆ ਤੁਸੀਂ ਆਹ ਵਾਲੀ, ਇਹ ਦਿਨ ਦੇ ਕਿਲੋ ਦਾਣੇ ਪਚਾਉਣ ਵਾਲੀਆਂ ਆ।
ਦਿਨ ਦੇ ਕਿਲੋ ਪਹੁੰਚਾ ਦਿੰਦੀਆਂ ਨੇ ਇਹ ਦੋਨੇ।
ਹਾਂ ਹਾਂ, ਆਹ ਵਾਲੀਆਂ
ਹੂੰ। ਲੈ ਵੀ ਜਿਹੜੀਆਂ ਵੀ ਮੋਟੀਆਂ ਤਾਜ਼ੀਆਂ ਬੱਕਰੀਆਂ ਹੁੰਦੀਆਂ ਨੇ ਉਹ ਕਿਲੋ ਦਾਣੇ ਪਹੁੰਚਾ ਦਿੰਦੀਆਂ ਨੇ, ਦੂਜੀਆਂ ਜਿਹੜੀਆਂ ਨੇ ਉਹ ਵੀ ਘੱਟ ਪਹੁੰਚਾਉਂਦੀਆਂ ਨੇ, ਹਨਾ।
ਉਹ ਦੋ ਡੱਬੀਆਂ ਫੜ ਕੇ ਪਰਲੀਆਂ ਆ, ਤਿੰਨੇ ਤਿੰਨੇ ਪਰਲੀਆਂ ਤਿੰਨੇ ਆ ਬਾਈ ਬੱਕਰੀ ਫੜ ਕੇ। ਇਹ ਜਿਸਮ ਦੇ ਹਿਸਾਬ ਨਾਲ ਪਚਾਉਣ ਵਾਲੀਆਂ।
ਹੂੰ
ਹੁਣ ਜੇ ਇਹਨੂੰ ਜੇ ਦੂਜੀਆਂ ਨੂੰ ਮੁੱਠ ਮੁੱਠ ਦੀਆਂ ਪੰਦਰਾਂ ਪੰਦਰਾਂ ਕਿਲੋ ਨਹੀਂ ਪਾ ਦਈਏ ਤਾਂ ਉਹ ਕਿੱਥੇ ਪਚਾਉਣਗੀਆਂ,
ਹੂੰ।
ਜਿੱਦਾਂ ਹੋ ਗਈਆਂ।
ਬੱਕਰੀਆਂ ਬਈ ਦੀਆਂ ਚੰਗੀਆਂ ਨੇ ਬਈ, ਸਾਂਭੀਆਂ ਹੋਈਆਂ ਨੇ। ਤੇ ਬਾਕੀ ਠੀਕ ਆ। ਕੰਨਾਂ ਦੇ ਬਈ ਐ ਕੱਟ ਜੇ ਕੋ ਲਾਏ ਨੇ, ਐ ਕੱਟ ਜਿਹੜੇ ਲਾਏ ਨੇ ਕੰਨਾਂ?
ਹਾਂਜੀ ਹਾਂ ਹਾਂਜੀ, ਇਹ ਕੱਟ ਬਾਈ ਪਤਾ ਗੱਲ ਕੀ ਆ, ਹੁਣ ਕਹਿਣ ਜੋ ਮਰਜ਼ੀ ਕਹੀ ਹੋਵੇ, ਇਹ ਕੱਟ ਚੱਲੇ ਆ ਅੰਮ੍ਰਿਤਸਰ ਤੋਂ।
ਹਾਂ, ਅੰਮ੍ਰਿਤਸਰ ਤੋਂ।
ਹਾਂਜੀ, ਐਵੇਂ ਜੋ ਮਰਜ਼ੀ ਕਹੇ, ਦੇਖੋ ਦੇਖੀ ਲੋਕਾਂ ਨੇ ਸਭ ਕੁਝ ਬਣਾਇਆ ਹੋਇਆ ਆ।
ਹੂੰ। ਹਾਂ।
ਗੱਟ ਵੀ ਅੰਮ੍ਰਿਤਸਰੋਂ ਚੱਲੇ ਹੋਏ ਆ, ਗਾਨੀ ਵੀ ਅੰਮ੍ਰਿਤਸਰੋਂ ਚੱਲੀ ਹੋਈ ਆ ਤੇ ਕੱਟ ਵੀ ਅੰਮ੍ਰਿਤਸਰ ਚੱਲੇ ਹੋਏ ਆ।
ਅੱਛਾ, ਇਹ ਤੁਸੀਂ ਲਾਏ ਨੇ ਕੱਟ?
ਆ ਕੱਟੇ ਅਸੀਂ ਆ, ਜਾਣੀ ਕਿ ਪਹਿਲਾਂ ਸਟਾਰਟਿੰਗ ਅੰਮ੍ਰਿਤਸਰ ਤੋਂ ਹੋਈ ਆ ਇਹ।
ਅੱਛਾ, ਅੰਮ੍ਰਿਤਸਰੋਂ ਕਿੰਨਾਂ ਦੇ ਘਰੋਂ ਚੱਲੇ ਆ ਬਈ ਇਹ ਕੱਟ?
ਹਾਂ ਬਸ, ਇਹ ਪੂਰੇ ਮਾਝੇ ਚੋਂ, ਪੂਰੇ ਮਾਝੇ ਚੋਂ।
ਪੂਰੇ ਮਾਝੇ 'ਚ। ਉਹ ਉਹ ਇਹ ਸ਼ੌਂਕ ਨੂੰ ਕੱਟ ਦਿੰਦੇ ਸੀ।
ਸ਼ੌਂਕ ਨੂੰ ਤੱਕ ਪਸ਼ੂ ਚਲੋ ਹੁਣ ਤਾਂ ਕੋਈ ਨਹੀਂ ਕੱਟਦੇ, ਮੰਨ ਲਾ ਮੇਨ ਪਸ਼ੂ ਦਾ ਕੰਨ ਕੱਟਿਆ ਨਾ ਤੇ ਇਹਦਾ ਸਭ ਤੋਂ ਜ਼ਿਆਦਾ ਵਾਧਾ ਇਹ ਹੁੰਦਾ, ਕੋਈ ਸ਼ਾਇਦ ਬੰਦਾ ਕਹਿੰਦਾ ਵੀ ਸਾਫ਼ ਤੇ ਕਰਨਾ ਸਾਨੂੰ ਚਾਹੀਦੀ ਹੈ, ਤੇ ਬਾਅਦ ਦੇ ਵਿੱਚ ਸੌਦਾ ਹੋਣ ਲੱਗੇ ਕਹਿਣਾ ਯਾਰ ਕੰਨ ਕੱਟੇ ਨਹੀਂ ਚਾਹੀਦੇ।
ਹੂੰ। ਹਾਂ। ਹੂੰ ਹੂੰ।
ਤੇ ਉਹ ਅਸੀਂ ਹੁਣ ਸ਼ੌਂਕ ਵਾਸਤੇ ਰੱਖੀਆਂ, ਅਸੀਂ ਹੁਣ ਵੇਚਣੀ ਨਹੀਂ ਤਾਂ ਉਹ ਕਿਸੇ ਨੇ ਸਾਫ਼ ਤੇ ਕਰਨਾ ਲੈਣੀ ਆ, ਉਹ ਆਪ ਹੀ ਛੱਡ ਜਾਣੀ ਉਹਨਾਂ ਤਾਂ ਕਰਕੇ।
ਅੱਛਾ, ਠੀਕ ਹੈ, ਤਾਂ ਕੱਟਦੇ ਹੁੰਦੇ ਸੀ।
ਤੇ ਸ਼ੌਂਕ ਇਹਦਾ ਮੇਰਾ ਜਿਹੜਾ ਕੰਨ ਕੱਟਣ ਵਾਲਾ ਇਹ ਚੱਲਿਆ ਹੈਗਾ ਅੰਮ੍ਰਿਤਸਰ ਤੋਂ, ਮੇਨ ਅੰਮ੍ਰਿਤਸਰ ਦੀ ਇਹ ਨਿਸ਼ਾਨੀ ਹੈ ਇਹ ਕੰਨ ਕੱਟਣ ਦੀ।
ਹੂੰ।
ਤੇ ਹੁਣ ਦੇਖੋ ਦੀ ਲੋਕਾਂ ਕੱਢ ਲਈਆਂ ਆਹ ਕਾਲੀ ਪੱਠੇ ਸੰਗਾ ਵੱਢਣ ਲੈ ਕੇ ਆਈ।
ਕੰਨ ਕੱਟਣ। ਹੂੰ। ਇਹ ਕੰਨ ਤਾਂ ਕੱਟਦੇ, ਪਾਣੀ ਨੂੰ ਨਹੀਂ ਲੱਗਦਾ। ਅੱਛਾ, ਪੈਰਾਂ ਥੱਲੇ। ਪਾਣੀ ਨੂੰ ਲੱਗਦਾ ਜਦੋਂ ਇਹ ਪਾਣੀ ਨਹੀਂ ਪੀਂਦੀਆਂ। ਹੂੰ।
ਹਾਂ, ਉਹ ਪਤਲੀ ਪਤਲੀ ਪੱਠੇ ਕੰਨਾਂ ਵੱਢਣ।
ਪਹਿਲਾਂ ਤਾਂ ਐਵੇਂ ਹੀ ਵੱਢਦੇ ਹੁੰਦੇ ਸੀ, ਇੱਥੋਂ ਰੱਖ ਕੇ ਵੱਢ ਦੇਣੇ
ਨਹੀਂ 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 ਨਹੀਂ
ਮਿਣ ਕੇ ਵੱਢ ਦੇਣੇ ਮੂੰਹ ਦੇ ਬਰਾਬਰ।
ਇਹ ਨਹੀਂ ਨਹੀਂ, ਆਹ ਖੜੀ ਆ ਦੇ।
ਪਹਿਲੀ ਦੂਜੀ ਗੱਲ ਇਹ ਵੀ ਹੈ ਬੇਰੀਆਂ ਖਾਣੀਆਂ, ਕੰਡਾ ਘੱਟ ਲੱਗਦਾ ਵਾ, ਲੰਮੇ ਖਾਣ ਨੂੰ ਕੋਈ ਮੰਗਦਾ ਜ਼ਿਆਦਾ ਲੱਗਦਾ।
ਆਹਾ।
ਕੰਨ ਲੈ ਕੇ ਤਿੰਨ ਟਾਈਪ ਦੇ, ਇੱਕ ਤਾਂ ਸਿੱਧੇ ਵੱਢੇ ਹੁੰਦੇ
ਹੂੰ। ਹਾਂ।
ਨਾਲ ਹੀ ਤੁਹਾਨੂੰ ਤਾਂ ਚਾਹੀਦੀ ਹੈ।
ਆ, ਵੱਡੇ ਹੱਥ ਤੇ ਰੱਖ ਕੇ, ਇਹ ਹੱਥ ਰੱਖ ਵੱਡੇ ਹੋਏ ਆ,
ਅੱਛਾ, ਹੱਥ ਤੇ ਰੱਖ ਕੇ ਵੱਢੇ। ਹੂੰ। ਵੀ ਹੱਥ ਜਿੰਨੇ ਚੌੜੇ।
ਹੱਥ ਨਾਲ ਹੱਥ ਨਾਲ ਹੱਥ ਨਾਲ ਰੱਖ ਕੇ ਕੱਟੇ ਹੋਏ ਆ ਇਹ।
ਠੀਕ ਹੈ।
ਉਹ ਉਹ ਸੁਹਾਗੇ ਦਾ ਕੱਟੇ, ਆਹ ਹੱਥ ਨਾਲ ਕੱਟੇ ਸਿੱਧੇ।
ਹੂੰ। ਇਹਦਾ ਕੀ ਫਰਕ ਹੈ ਇਹਨਾਂ ਦਾ ਇਹ?
ਇਹਨਾਂ ਦਾ ਫਰਕ ਉਹ ਆਪਣੇ ਮੰਨ ਲਾ ਕੋਈ ਡਿਜ਼ਾਈਨ ਹੁੰਦਾ, ਕੋਈ ਲੁਤਰੀਆਂ ਕੱਢ ਦਿੰਦੇ, ਡਿਜ਼ਾਈਨ ਬਣਾਏ ਹੋਏ ਆ।
ਉਹ ਠੀਕ ਆ, ਡਿਜ਼ਾਈਨ।
ਆਹ ਪੱਠ ਦੇ ਲਾਲ ਫੜੀ ਮੰਨ ਇਹਦੇ ਅਲੱਗ ਕੱਟੇ ਹੋਏ ਆ।
ਜਿਹਦਾ ਕਟਿੰਗ ਵਾਲੇ ਬਣਾਉਂਦੇ ਜਿਹੜਾ।
ਹਾਂ, ਇਹਦੇ ਅਲੱਗ ਕੱਟੇ ਹੋਏ ਆ, ਇਹਦੇ ਅਲੱਗ ਆ।
ਹੂੰ। ਇਹ ਤੁਸੀਂ ਆਪ ਹੀ ਕੱਟ ਦਿੰਦੇ ਹੋ?
ਇਹਦੇ ਮੈਂ ਕੱਟੇ, ਇਹਦੇ ਮੈਂ ਕੱਟੇ ਆ।
ਠੀਕ ਹੈ।
ਹੂੰ, ਲੈ ਵੀ ਇਹਨਾਂ ਦੇ ਅਲੱਗ-ਅਲੱਗ ਡਿਜ਼ਾਈਨ ਨਾਲ ਕਹਿੰਦੇ ਕੰਨ ਕੱਟੇ ਹੋਏ ਨੇ।
ਹਾਂ
ਇਹ ਜਿਹੜੀਆਂ ਨਹੀਂ ਵੇਚਣੀਆਂ ਉਹਨਾਂ ਦੇ ਕੱਟ ਦਿੰਦੇ ਹੋ?
ਆਨੇ ਉਦਾਂ ਵੈਸੇ ਸ਼ੌਂਕ ਨਾਲ ਸਾਬਤੀ ਵੀ ਕਈਆਂ ਦੇ ਹੈਗੇ ਆ, ਜਾਣੀ ਕਿ ਇੱਦਾਂ ਪਸ਼ੂ ਜ਼ਿਆਦਾ ਕਰਕੇ ਫਿਰ ਜੇ ਵੇ- ਰੱਖਿਆ ਹੋਵੇ ਨਾ ਤੇ ਵੇਚਣ ਤੋਂ ਬੰਦਾ ਬ- ਬਚ ਜਾਂਦੇ ਆ।
ਇਸ ਹਿਸਾਬ ਤੇ ਹੂੰ ਬਸ ਜਾਂਦਾ।
ਹਾਂਜੀ,
ਤੇ ਠੀਕ ਆ ਬਾਈ, ਗੱਲਬਾਤ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ।
ਬਹੁਤ ਜੀ ਬੜੀ ਮਿਹਰਬਾਨੀ ਭਾਜੀ। ਬਾਕੀ ਸਾਰੇ ਜਿੰਨੇ ਤੁਹਾਡੀ ਵੀਡੀਓ ਦੇਖਦੇ ਆ, ਅੱਗੇ ਦੇ ਅੱਗੇ ਸ਼ੇਅਰ ਕਰਿਓ, ਕਮੈਂਟ ਕਰਿਓ ਚੰਗੇ ਚੰਗੇ। ਤਾਂ ਨੈਕਸਟ ਟਾਈਮ ਭਾਜੀ ਤੁਹਾਨੂੰ ਅਸੀਂ ਫੇਰ ਮਿਲਾਂਗੇ।
ਹੂੰ, ਧੰਨਵਾਦ ਜੀ।
ਬਹੁਤ ਤੁਹਾਡਾ ਸ਼ੁਕਰੀਆ। ਓਕੇ ਭਾਜੀ।